ਇਸ ਤੋਂ ਅੱਗੇ ਵੀਰ ਜੀ ਆਪਾਂ ਗੱਲ ਕਰੀਏ ਕਿ ਇੰਨਾ ਸਾਡਾ ਜਿੱਦਾਂ ਸਿੱਖ ਇਤਿਹਾਸ ਰਿਹਾ ਜਾਂ ਐਡੀ ਵੱਡੀ ਸ਼ਹਾਦਤਾਂ ਰਹੀਆਂ ਨੇ, ਅੱਜ ਦੀਆਂ ਸਰਕਾਰਾਂ ਕੋਈ ਇੱਦਾਂ ਦਾ ਉਪਰਾਲਾ ਕਰ ਰਹੀਆਂ ਹੋਣ ਕਿ ਇਹਨਾਂ ਨੂੰ ਕਿਸੇ ਤਰੀਕੇ ਆਨਰ ਕੀਤਾ ਜਾਂਦਾ ਹੋਵੇ ਜਾਂ ਕਿਸੇ ਤਰੀਕੇ ਯਾਦਗਾਰੀ ਚਿੰਨ੍ਹ ਕੁਛ ਬਣਾਏ ਜਾਂਦੇ ਹੋਣ?
ਪਰ ਅੱਜ ਦੀਆਂ ਸਰਕਾਰਾਂ ਇਤਿਹਾਸ ਬਚਾਉਣ ਦੀ ਬਜਾਏ ਇਤਿਹਾਸ ਖਤਮ ਕਰਦੀਆਂ ਜਾ ਰਹੀਆਂ। ਲੋਕ ਚਲੋ ਜਿਹੜੇ ਹਿਸਟੋਰੀਕਨ ਹੈ ਜਾਂ ਕੋਇਨ ਕਲੈਕਟਰ ਹੈ, ਉਹਨਾਂ ਨੂੰ ਇਸ ਬਾਰੇ ਪਤਾ ਹੈ, ਪਰ ਜਿਹੜੇ ਆਮ ਲੋਕ ਹੈ, ਹਰ ਕੋਈ ਨੂੰ ਸਹੀ ਇਨਫੋਰਮੇਸ਼ਨ ਨਹੀਂ ਜਾ ਰਹੀ ਅਤੇ ਸਰਕਾਰਾਂ ਇਹ ਚੀਜ਼ਾਂ ਗਾਇਬ ਕਰ ਦਿੰਦੀਆਂ ਵੀ ਆਪਣਾ ਹੀ ਇਤਿਹਾਸ ਕਿਉਂ ਚੋਰੀ ਹੁੰਦਾ ਅਤੇ ਆਪਣਾ ਇਤਿਹਾਸ ਹੀ ਕਿਉਂ ਗਾਇਬ ਹੁੰਦਾ।
ਹੂੰ ਹੂੰ ਚਲੋ,
ਸੋਸ਼ਲ ਮੀਡੀਆ, ਇੰਟਰਨੈਟ, ਗੂਗਲ 'ਤੇ ਆਪਣਾ ਇਤਿਹਾਸ ਦਾ ਸਮਾਨ ਹੀ ਕਿਉਂ ਨਹੀਂ ਮਿਲਦਾ?
ਕਿੰਨੇ ਅਫਸੋਸ ਦੀ ਗੱਲ ਹੈ ਵੀਰ ਜੀ ਇਹ ਸਾਡੇ ਪੂਰੇ ਸਿੱਖ ਭਾਈਚਾਰੇ ਲਈ ਕਿ ਸਾਡਾ ਇਤਿਹਾਸ ਇੱਦਾਂ ਹੀ ਕੋਈ ਕਿਤੇ ਗੁੰਮ ਗਿਆ, ਕੋਈ ਰੁਲ ਗਿਆ, ਕੋਈ ਸਾਂਭਿਆ ਨਹੀਂ ਗਿਆ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to another episode of Soulful Vibes with Nirpinder. ਅਸੀਂ ਜੀ ਆਇਆਂ ਆਖਦੇ ਹਾਂ ਇੱਕ ਵਾਰ ਫਿਰ ਤੁਹਾਨੂੰ ਸਾਰਿਆਂ ਨੂੰ। ਅਸੀਂ ਚੱਲੇ ਸੀ ਜੀ ਪਿਛਲੇ ਐਪੀਸੋਡ ਦੇ ਵਿੱਚ ਪਾਰਟ 1 ਵਿੱਚ Journey of the Coin and Currency with Sardar Sarvarinder Singh Kular. ਇਹਨਾਂ ਨੇ ਸਾਨੂੰ ਬਹੁਤ ਹੀ ਇਨਫੋਰਮੇਸ਼ਨ ਦਿੱਤੀ, ਬਹੁਤ ਹੀ ਯੂਜ਼ਫੁਲ ਐਂਡ ਬਹੁਤ ਹੀ ਮੀਨਿੰਗਫੁਲ ਇਨਫੋਰਮੇਸ਼ਨ ਦਿੱਤੀ ਅਬਾਊਟ the currency, Sikh empire ਦੇ ਵਿੱਚ ਕਿਸ ਤਰ੍ਹਾਂ ਕੋਇਨ ਦਾ ਰੋਲ ਸੀ ਔਰ ਉਹ ਕਿਸ ਤਰ੍ਹਾਂ ਇਵੋਲਵ ਹੋਇਆ। ਅਸੀਂ ਇੱਕ ਵਾਰ ਫਿਰ ਉਹਨਾਂ ਦਾ welcome ਕਰਦੇ ਹਾਂ। ਜੀ ਆਇਆਂ ਨੂੰ ਭਾਜੀ।
ਧੰਨਵਾਦ ਜੀ, thank you ਜੀ ਵੈਰੀ ਵੈਰੀ ਮੱਚ। ਅਤੇ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਪਹਿਲੀ ਐਪੀਸੋਡ ਦੇ ਵਿੱਚ ਬੋਲਣ ਦਾ, ਅਤੇ ਹੋਪਫੁਲੀ ਅੱਗੇ ਵੀ ਸਾਰਿਆਂ ਨੂੰ ਵਧੀਆ ਲੱਗੇਗਾ। ਜੋ ਵੀ ਮੇਰੀ ਕਲੈਕਸ਼ਨਸ ਹੈ, ਉਹਦੇ ਬਾਰੇ ਮੈਂ ਇਨਫੋਰਮੇਸ਼ਨ ਦੇ ਸਕਾਂ ਜਾਂ ਲੋਕਾਂ ਤੱਕ ਪਹੁੰਚਾ ਸਕਾਂ, ਇਹੀ ਮੇਰਾ ਟੀਚਾ ਹੈਗਾ। ਅਤੇ ਇੱਦਾਂ ਦੇ ਪਲੈਟਫਾਰਮ ਮਿਲਦੇ ਰਹਿਣ ਅਤੇ ਬਹੁਤ ਲੋਕ ਆਪਣੇ ਨਾਲ ਜੁੜਨਗੇ, ਆਪਣਾ ਜਿਹੜਾ ਇਤਿਹਾਸ ਹੈ ਉਹ ਆਪਣੇ ਨਾਲ ਫੇਰ ਜੁੜਨਗੇ, ਫਿਰ ਆਪਣੇ ਇਤਿਹਾਸ ਬਾਰੇ ਆਉਣ ਵਾਲੀ ਜਨਰੇਸ਼ਨ ਉਹਦੇ ਬਾਰੇ ਪਤਾ ਕਰ ਸਕੂਗੀ।
ਜ਼ਰੂਰ ਜੀ, ਜ਼ਰੂਰ।
ਧੰਨਵਾਦ।
ਇਸੇ ਥਾਟ ਦੇ ਨਾਲ ਅਸੀਂ ਅੱਗੇ ਚੱਲਦੇ ਹਾਂ ਆਪਣੇ ਕੁਐਸਚਨਸ ਤੇ। ਪਾਰਟ 1 ਜਿਹੜਾ ਆਪਾਂ ਰਿਕਾਰਡ ਕੀਤਾ, ਉਸ ਦਾ ਤੁਹਾਨੂੰ ਲਿੰਕ ਡਿਸਕ੍ਰਿਪਸ਼ਨ ਬਾਕਸ 'ਚ ਮਿਲ ਜਾਏਗਾ। ਜਿਨ੍ਹਾਂ ਨੇ ਵੀ ਉਹ ਨਹੀਂ ਦੇਖਿਆ, I will request you ਕਿ ਇੱਕ ਵਾਰੀ ਜ਼ਰੂਰ ਦੇਖੋ। ਉਹਦੇ ਵਿੱਚ ਕਾਫੀ ਇਨਫੋਰਮੇਸ਼ਨ ਆ ਜੋ ਇਸ ਦੇ ਵਿੱਚ ਟੂ ਬੀ ਕੰਟੀਨਿਊਡ ਦੇ ਵਿੱਚ ਤੁਸੀਂ ਦੇਖੋਗੇ। ਐਂਡ ਅੱਜ ਦਾ ਐਪੀਸੋਡ ਆਪਾਂ ਇੱਥੋਂ ਕੰਟੀਨਿਊ ਕਰਦੇ ਹਾਂ। ਕਰੀਏ ਪੁਰਾਣਾ ਪੰਜਾਬ ਜਾਂ SikhEmpire ਦਾ ਪੰਜਾਬ, ਉਹ ਬਹੁਤ ਵੱਡਾ ਏਰੀਆ ਸੀ, ਜਿੱਦਾਂ ਕਾਬੁਲ ਕੰਧਾਰ ਤੋਂ ਲੈ ਕੇ ਇੱਧਰ ਜੰਮੂ ਕਸ਼ਮੀਰ ਤੱਕ, ਫਿਰ ਇੱਧਰੋਂ ਕਾਫੀ ਵੱਡਾ ਏਰੀਆ ਸੀ।
ਹਾਂਜੀ ਹਾਂਜੀ
ਤੇ ਜੇ ਆਪਾਂ ਹੁਣ ਦੀ ਗੱਲ ਕਰਦੇ ਹਾਂ ਤਾਂ ਉਹ ਪੋਲੀਟੀਕਲੀ ਬਹੁਤ ਅਲੱਗ-ਅਲੱਗ ਕੰਟਰੀਜ਼ ਚਲਾ ਗਿਆ। ਤੇ ਆਪਾਂ ਜੋ ਗੱਲ ਕਰ ਰਹੇ ਹਾਂ ਕਿ ਅਸੀਂ ਆਪਦਾ ਇਤਿਹਾਸ ਜੋੜ ਕੇ ਇੱਕ ਜਗ੍ਹਾ ਇਕੱਠਾ ਕਰਨਾ, ਤਾਂ ਉਹ ਕਾਫੀ ਚੈਲੰਜਿੰਗ ਹੁੰਦਾ ਹੋਵੇਗਾ ਤੁਹਾਡੇ ਲਈ ਜਾਂ?
ਬਿਲਕੁਲ ਜੀ, ਕੁਛ ਏਰੀਆ ਤੁਸੀਂ ਲਾ ਲਓ ਜੀ ਅਫਗਾਨਿਸਤਾਨ 'ਚ ਜਾ ਵੜਿਆ, ਕੁਛ ਹੁਣ ਪਾਕਿਸਤਾਨ 'ਚ ਜਾ ਵੜਿਆ, ਤਿੱਬਤ ਜਾ ਵੜਿਆ, ਅਲੱਗ-ਅਲੱਗ ਬਰਮਾ ਆ ਗਿਆ, ਬੰਗਲਾਦੇਸ਼ ਆ ਗਿਆ, ਠੀਕ ਹੈ, ਕਿੰਨੀਆਂ ਕੰਟਰੀ 'ਚ ਡਿਵਾਈਡ ਹੋ ਗਿਆ।
ਹਾਂਜੀ, ਹਾਂ, ਕਿੰਨੀਆਂ ਕੰਟਰੀਜ਼। ਹੂੰ
ਅਤੇ ਉਹ ਸੋਰਸਿਸ ਪਹਿਲੀ ਗੱਲ ਤਾਂ ਉਹ ਸਮਝਦੇ ਨਹੀਂ ਵੀ ਸਾਡਾ ਇਤਿਹਾਸ ਹੈ, ਆਪਣੇ ਵਾਸਤੇ ਤਾਂ ਬਹੁਤ ਵੱਡੀ ਚੀਜ਼ ਹੈ।
ਹੂੰ ਹੂੰ ਅਨਮੋਲ ਹੈ।
ਹਾਂਜੀ, ਉੱਥੋਂ ਤੱਕ ਵੀ ਸੋਰਸ ਬਣਨੇ ਚਾਹੀਦੇ ਹੈ।
ਹੂੰ
ਅਤੇ ਇਹ ਤਾਂ ਦੇਖੋ ਜੀ ਸਰਕਾਰਾਂ ਦੀ ਭੇਟ ਤਾਂ ਇਹ ਚੱਲਦੇ ਆਏ ਆ। ਉਦੋਂ ਬਾਅਦ ਤੁਸੀਂ ਪਹਿਲਾਂ ਲਾ ਲਓ ਮੁਗਲਾਂ ਨੇ ਆਪਾਂ ਨੂੰ ਖਤਮ ਕੀਤਾ, ਫਿਰ ਗੋਰੇ ਆਏ, ਬ੍ਰਿਟਿਸ਼ ਈਸਟ ਇੰਡੀਆ ਕੰਪਨੀ ਆਏ, ਉਹਨਾਂ ਨੇ ਖਤਮ ਕੀਤਾ।
ਹੂੰ
ਉਹਨਾਂ ਨੇ ਆਪਣੇ ਸਿੱਕੇ, ਆਪਣੀ ਕਰੰਸੀ ਮੈਲਟ ਕਰਕੇ ਆਪਦੀ ਲਾਂਚ ਕਰਤੀ, ਉਹ ਆਪਦੇ ਆਪ ਨੂੰ ਪ੍ਰਮੋਟ ਕਰਨ ਲੱਗ ਗਏ।
ਹੂੰ
ਉਹ ਅੱਜ ਵੀ ਕਰਦੇ।
ਹੂੰ
ਅੱਜ ਜਿੱਥੇ ਅਸੀਂ ਬੈਠੇ ਹਾਂ ਆਸਟ੍ਰੇਲੀਆ ਦੇ ਵਿੱਚ, ਇੱਥੇ ਵੀ ਉਹ ਉਹਨਾਂ ਦੇ ਰਾਣੀ ਰਾਜਿਆਂ ਦੇ ਅੱਜ ਸਿੱਕੇ ਅਸੀਂ ਇੰਗਲੈਂਡ ਦੇ ਅੰਡਰ ਹੀ ਚੱਲਦੇ।
ਹੂੰ
ਜਿਹੜੇ ਡਾਲਰ ਹੈ ਇੱਥੇ, ਇਹ ਉਹਨਾਂ ਦੀ ਈਸਟ ਇੰਡੀਆ ਕੰਪਨੀ ਅੱਜ ਵੀ ਚੱਲ ਰਹੀ ਹੈ ਹੁਣ, ਜਿਹਨੂੰ ਤੁਸੀਂ ਰੋਸ ਚਾਈਲਡ ਦੇ ਨਾਂ 'ਤੇ, ਕਿਸੇ ਹੋਰ ਦੇ ਨਾਂ 'ਤੇ ਜਾਣਦੇ ਹੋ, ਉਹ ਪਹਿਲਾਂ ਈਸਟ ਇੰਡੀਆ ਕੰਪਨੀ ਸੀ।
ਬਿਲਕੁਲ। ਹੂੰ ਹੂੰ
ਅਤੇ ਮੈਂ ਤੁਹਾਨੂੰ ਪਾਕਿਸਤਾਨ ਦੀ ਐਗਜ਼ਾਮਪਲ ਦੇਵਾਂ, ਹੁਣੇ ਪਿੱਛੇ ਜੇ ਉੱਥੇ ਤੁਸੀਂ ਚਲੋ ਉਹਨਾਂ ਨੂੰ ਫਕੀਰ ਵੀ ਕਹਿ ਸਕਦੇ ਹੋ, ਫਕੀਰ ਅਜ਼ੀਜ਼ੁਦੀਨ ਇੱਕ ਫੈਮਿਲੀ ਸੀ ਜਿਹੜੀ ਖਾਲਸਾ ਰਾਜ ਦੇ ਵਿੱਚ ਤਿੰਨ ਭਰਾ ਸੀ, ਤਿੰਨਾਂ ਨੂੰ ਅੱਡ ਅੱਡ ਅਹੁਦਾ ਦਿੱਤਾ ਗਿਆ ਸੀ।
ਅੱਛਾ ਜੀ। ਇੱਥੇ ਆਪਾਂ ਗੱਲ ਕਰੀਏ, ਆਪਾਂ ਜਾ ਰਹੇ ਹਾਂ ਵਾਪਸ ਸਿੱਖ ਰਾਜ ਦੀ ਕੈਪੀਟਲ ਜੋ ਕਿ ਲਾਹੌਰ ਸੀ, ਆਪਾਂ ਉੱਥੋਂ ਦੀ ਗੱਲ ਕਰ ਰਹੇ ਹਾਂ।
ਲਾਹੌਰ 'ਚ। ਹਾਂਜੀ, ਇਹ ਲਾਹੌਰ ਦੇ ਵਿੱਚ ਉਹ ਅੱਜ ਵੀ 200 ਸਾਲਾਂ ਬਾਅਦ ਵੀ ਉਹਨਾਂ ਦੇ ਹੀ ਵੰਸ਼ਜ ਆਪਣੇ ਸਿੱਖ ਇਤਿਹਾਸ, ਸਿੱਖ ਰਾਜ ਨਾਲ ਕੁਛ ਜਿੰਨਾ ਵੀ ਸਮਾਨ ਲਾ ਲਓ ਤੁਸੀਂ, ਆਪਣੀਆਂ ਚੀਜ਼ਾਂ, ਇੱਕ ਰਾਜ ਸੀਗਾ ਆਪਣਾ, ਐਡਾ ਵੱਡਾ ਰਾਜ ਅਤੇ ਉਹਨਾਂ 'ਚ ਕਿੰਨਾ ਕੁਛ ਸੀ।
ਠੀਕ ਠੀਕ ਠੀਕ। ਹੂੰ ਹੂੰ ਹੂੰ
ਚਲੋ ਆਪਣਾ ਬਹੁਤ ਕੁਛ ਲੁੱਟਿਆ ਗਿਆ, ਹਰ ਦੇਸ਼ 'ਚ ਸਮਾਨ ਪਿਆ, ਜਿੱਥੇ ਜਿੱਥੇ ਗੋਰੇ ਦਾ ਰਾਜ ਚੱਲ ਰਿਹਾ, ਅੱਜ ਵੀ ਉਹ ਆਪਦੇ ਮਿਊਜ਼ੀਅਮਾਂ 'ਚ ਆਪਣੀਆਂ ਪ੍ਰਦਰਸ਼ਨ ਸਮਾਨਾਂ ਦੀਆਂ ਐਗਜ਼ੀਬਿਸ਼ਨਸ ਲਾਉਂਦੇ ਆ ਅਤੇ ਆਪਾਂ ਨੂੰ ਉਹ ਦੇਖਣ ਵਾਸਤੇ ਪੈਸੇ ਲੱਗਦੇ, ਆਪਾਂ ਨੂੰ ਪੇ ਕਰਨਾ ਪੈਂਦਾ ਆਪਣਾ ਇਤਿਹਾਸ ਦੇਖਣ ਵਾਸਤੇ।
ਹੂੰ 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 ਹੂੰ
ਉਹ ਜਿਹੜੀ ਮੈਂ ਤੁਹਾਨੂੰ ਉਹਨਾਂ ਦੀ ਮੈਂ ਇੰਟਰਵਿਊ ਸੁਣੀ ਸੀ ਉਹਨਾਂ ਦੇ ਮੂੰਹੋਂ, ਫਕੀਰ ਅਜ਼ੀਜ਼ੁਦੀਨ ਸਾਹਿਬ ਜੀ ਦੀ, ਲਾਹੌਰ ਰਹਿੰਦੇ ਆ ਉਹ, ਕਾਫੀ ਲੋਕਾਂ ਨੂੰ ਪਤਾ ਵੀ ਹੋਣਾ ਉਹ ਚੀਜ਼ਾਂ ਦਾ ਵੀ ਮੈਂ ਵੀ ਉਹਨਾਂ ਤੋਂ ਦੇਖਿਆ, ਪੜ੍ਹਿਆ, ਉਹਨਾਂ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਦੇ ਦੱਸਣ ਮੁਤਾਬਕ ਵੀ ਉਹਨਾਂ ਨੇ ਸਭ ਬਹੁਤ ਸਾਰਾ ਸਮਾਨ ਸਰਕਾਰ ਨੂੰ ਮਿਊਜ਼ੀਅਮ ਬਣਾਉਣ ਵਾਸਤੇ ਦਿੱਤਾ, ਮਿਊਜ਼ੀਅਮ ਬਣਿਆ ਵੀ, ਬਹੁਤ ਸਮਾਨ ਉੱਥੇ ਹੋਇਆ।
ਫਕੀਰ। ਠੀਕ ਜੀ। ਹੂੰ ਹੂੰ ਹੂੰ
ਫਿਰ ਤੁਸੀਂ ਦੇਖੋ ਵੀ ਜਿੰਨਾ ਚਿਰ ਸਰਕਾਰ ਨੇ ਸਾਂਭਣਾ ਉਹਨੂੰ ਫਾਈਨੈਂਸ਼ੀਅਲੀ ਵੀ ਸਾਰੀ ਚੀਜ਼ ਨੂੰ ਸਾਂਭਣ ਵਾਸਤੇ, ਮੈਨੂੰ ਪਤਾ ਹੁਣ ਮੈਂ ਕਿੰਨਾ ਸਮਾਨ ਇਕੱਠਾ ਕੀਤਾ, ਇਹਨੂੰ ਕਿਸ ਹਿਸਾਬ ਨਾਲ ਸਾਂਭਦੇ ਆ, ਬੈਂਕਾਂ 'ਚ ਰੱਖਦੇ ਆ, ਖਰਚੇ ਹੁੰਦੇ ਆ, ਠੀਕ ਹੈ।
ਹੂੰ ਹੂੰ ਖਰਚੇ ਹੁੰਦੇ ਆ।
ਉਹ ਜਦੋਂ ਨਹੀਂ ਸਮਿਆ ਜੀ, ਉਹਨੂੰ ਇੱਕ ਉਹਨਾਂ ਨੂੰ ਗੱਲ ਕੀਤੀ ਗਈ ਵੀ ਇਹਨੂੰ ਰੈਨੋਵੇਟ ਕਰਨਾ ਮਿਊਜ਼ੀਅਮ ਨੂੰ ਅਤੇ ਇੱਦਾਂ ਇੱਦਾਂ ਬਣਾਉਣਾ, ਇੱਦਾਂ ਇੱਦਾਂ ਫੰਡਿੰਗ ਹੈ, ਯੇ ਵੋ।
ਮਿਊਜ਼ੀਅਮ ਨੂੰ।
ਅਤੇ ਹੁਣ ਉਹਨਾਂ ਨੂੰ ਆਨਸਰ ਮਿਲਿਆ ਵੀ ਉਹ ਮਿਸਪਲੇਸ ਹੋ ਗਿਆ, ਉਹ ਲੋਸਟ ਹੋ ਗਿਆ ਅਤੇ ਉਹ ਚੋਰੀ ਹੋ ਗਿਆ ਜਾਂ ਕੁਛ ਹੋ ਗਿਆ।
ਓ।
ਜਿਹੜਾ ਕੁਛ ਚੀਜ਼ਾਂ ਇਹੋ ਜਿਹੇ ਲੋਕ ਕੁਛ ਸਾਂਭਦੇ ਆ ਅਤੇ ਸਰਕਾਰਾਂ ਇਹ ਚੀਜ਼ਾਂ ਗਾਇਬ ਕਰ ਦਿੰਦੀਆਂ ਵੀ ਆਪਣਾ ਹੀ ਇਤਿਹਾਸ ਕਿਉਂ ਚੋਰੀ ਹੁੰਦਾ ਅਤੇ ਆਪਣਾ ਇਤਿਹਾਸ ਹੀ ਕਿਉਂ ਗਾਇਬ ਹੁੰਦਾ।
ਹੂੰ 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 ਚਲੋ।
ਸੋਸ਼ਲ ਮੀਡੀਆ, ਇੰਟਰਨੈਟ, ਗੂਗਲ 'ਤੇ ਆਪਣਾ ਇਤਿਹਾਸ ਦਾ ਸਮਾਨ ਹੀ ਕਿਉਂ ਨਹੀਂ ਮਿਲਦਾ?
ਹੂੰ ਹੂੰ
ਬਾਕੀਆਂ ਦੇ ਇਤਿਹਾਸ ਦੇ ਤਾਂ ਤੁਸੀਂ 11ਵੀਂ ਸਦੀ, ਤੀਜੀ ਸਦੀ, ਹਰੇਕ ਥਰਡ ਸੈਂਚਰੀ ਤੋਂ ਲੈ ਕੇ ਹੁਣ ਤੱਕ, ਸੈਕਿੰਡ ਸੈਂਚਰੀ ਤੋਂ ਲੈ ਕੇ।
ਹੂੰ। ਕਿੰਨੇ ਅਫਸੋਸ ਦੀ ਗੱਲ ਹੈ ਵੀਰ ਜੀ ਇਹ ਸਾਡੇ ਪੂਰੇ ਸਿੱਖ ਭਾਈਚਾਰੇ ਲਈ ਕਿ ਸਾਡਾ ਇਤਿਹਾਸ ਇਦਾਂ ਹੀ ਕੋਈ ਕਿਤੇ ਗੁੰਮ ਗਿਆ, ਕੋਈ ਰੁਲ ਗਿਆ, ਕੋਈ ਸਾਂਭਿਆ ਨਹੀਂ ਗਿਆ।
ਬਿਲਕੁਲ ਜੀ, ਉਹਨਾਂ ਦੀ ਮੈਂ ਗੱਲ ਕਰਦੇ, ਮੈਂ ਉਹਨਾਂ ਦੇ ਟੈਲੀਫੋਨ 'ਤੇ ਵੀ ਗੱਲ ਕੀਤੀ ਸੀ, ਉਹਨਾਂ ਦੀ ਇੰਟਰਵਿਊ ਦੇਖੇ, ਉਹ ਇੰਨੇ ਭਾਵੁਕ ਹੋ ਜਾਂਦੇ ਆ ਦੱਸਦੇ ਵੀ ਉਹ ਚੰਗੀ ਤਰ੍ਹਾਂ ਦੱਸ ਵੀ ਨਹੀਂ ਸਕਦੇ।
ਹੂੰ ਹੂੰ
ਅਤੇ ਉਹ ਜਦ ਕਿ ਉਹ ਉਹਨਾਂ ਦੇ ਬਜ਼ੁਰਗ ਜੁੜੇ ਸੀ, ਉਹ ਐਜ਼ ਅ ਮੁਸਲਮਾਨ ਹੈ, ਸਾਰੀਆਂ ਚੀਜ਼ਾਂ, ਅਤੇ ਉਹਨਾਂ ਨੂੰ ਇੰਨਾ ਦੁੱਖ ਲੱਗਦਾ ਸਾਰਿਆਂ ਨੂੰ।
ਹੂੰ
ਅਤੇ ਫਿਰ ਆਪਣੇ ਤਾਂ ਆਪਾਂ ਸਾਰੇ ਇਹ ਸਰਕਾਰਾਂ ਦੀਆਂ ਨੀਤੀਆਂ 'ਤੇ, ਚੀਜ਼ਾਂ ਦੇ, ਆਪਣੇ ਲੀਡਰਾਂ 'ਤੇ, ਆਪਾਂ ਜਿਹਨੂੰ ਅੱਗੇ ਲਾਇਆ, ਉਹ ਚੀਜ਼ਾਂ ਨੇ ਉਹਨੂੰ ਸੰਭਾਲਣ ਦੀ ਬਜਾਏ ਉਹ ਖਤਮ ਹੀ ਕੀਤਾ।
ਹੂੰ ਹੂੰ
ਠੀਕ ਹੈ, ਚਾਹੇ ਉਹ ਕਿਸੇ ਨੂੰ ਕਿਸੇ ਰੂਪ 'ਚ ਦੇ ਦਿਓ, ਅੱਡ ਅੱਡ ਦੇਸ਼ਾਂ 'ਚ ਅੱਡ ਅੱਡ ਸਰਕਾਰਾਂ ਨੇ ਉਹ ਚੀਜ਼ਾਂ ਖਤਮ ਕੀਤੀਆਂ, ਆਪਣੇ ਖੁਦ ਦੇ ਲੋਕਾਂ ਨੇ ਖਤਮ ਕੀਤੀ।
ਹੂੰ ਹੂੰ ਹੂੰ
ਠੀਕ ਹੈ, ਅੱਜ ਆਪਾਂ ਜੇ ਗੱਲ ਕਰੀਏ ਇੰਡੀਆ ਦੀ, ਪੰਜਾਬ ਦੀ, ਮੈਨੂੰ ਨਹੀਂ ਲੱਗਦਾ ਕੁਛ ਥੋੜ੍ਹੇ ਗੁਰਦੁਆਰਾ ਸਾਹਿਬ 'ਚ ਕਿਸੇ 'ਚ ਉਹਨੂੰ ਕੁਛ ਸੰਸਥਾਵਾਂ ਕੋਲੇ ਲੈ ਕੇ ਜਾਂ ਜਿਨ੍ਹਾਂ ਲੋਕਾਂ ਕੋਲੇ ਪਏ ਆ ਉਹਨਾਂ ਦੇ ਘਰਾਂ 'ਚ ਪਏ ਆ ਜ਼ਿਆਦਾਤਰ, ਕਿਸੇ ਨੂੰ ਉਹ ਦੱਸਦੇ ਆ, ਡਿਸਕਲੋਜ਼ ਕਰਦੇ ਆ ਅਤੇ ਕੁਛ ਬਚਿਆ ਉੱਥੇ। ਆਹ ਚੀਜ਼ਾਂ ਅੱਜ ਲੋਕ ਸ਼ੁਕਰ ਮਨਾਉਂਦੇ ਆ ਵੀ ਇੰਗਲੈਂਡ ਦੇ ਮਿਊਜ਼ੀਅਮ 'ਚ ਆਪਣਾ ਸਮਾਨ ਪਿਆ ਤਾਂ ਉਹ ਬਚਿਆ ਹੋਇਆ, ਚਾਹੇ ਉਹਨਾਂ ਦੇ ਉਹ ਪੈਸੇ ਲੈਂਦੇ ਆ, ਚਾਹੇ ਕੁਛ ਹੈ, ਹਰੇਕ ਬੰਦਾ ਫਕਰ ਨਾਲ ਉਹਨੂੰ ਦੇਖ ਕੇ ਆਉਂਦਾ ਵੀ ਉਹ ਤੁਹਾਡਾ ਇਤਿਹਾਸ ਉੱਥੇ।
ਹੂੰ
ਕਈ ਆਪਣੇ ਮੈਂ ਪੜ੍ਹਿਆ ਜਦੋਂ ਤੱਕ ਕਿ ਜਿਹੜੇ ਆਪਣੇ ਹੀਰੇ ਜਵਾਹਰਾਤ ਹੈ, ਸਾਰੀਆਂ ਚੀਜ਼ਾਂ ਉਸ ਕਈ ਦੇਸ਼ਾਂ ਦੇ ਸਰਕਾਰਾਂ ਦੇ ਬੈਂਕਾਂ 'ਚ ਪਈਆਂ, ਠੀਕ ਹੈ, ਪਰ ਉਹ ਲੋਕਾਂ ਨੂੰ ਦਿਖਣ ਨੂੰ ਨਹੀਂ ਮਿਲੂਗਾ।
ਹੂੰ
ਸਭ ਕੁਝ ਕਿੱਥੇ ਅਲੋਪ ਹੋਣਾ, ਕਿਤੇ ਨਹੀਂ ਅਲੋਪ ਹੋਇਆ। ਉਹ ਅੱਡ ਅੱਡ ਕੰਟਰੀਆਂ 'ਚ, ਅੱਡ ਅੱਡ ਉਹਨਾਂ ਦੀਆਂ ਤਿਜੋਰੀਆਂ 'ਚ, ਉਹਨਾਂ ਦੇ ਬੈਂਕਾਂ 'ਚ ਪਿਆ ਹੋਇਆ ਅਤੇ ਉਹਨੂੰ ਕੋਈ ਕੋਸ਼ਿਸ਼ ਨਹੀਂ ਕਰਦਾ ਕਿਸੇ ਚੀਜ਼ ਨੂੰ ਇਕੱਠੇ ਕਰਨ ਦਾ। ਅਤੇ ਜਿਹੜੀਆਂ ਚੀਜ਼ਾਂ ਹੈਗੀਆਂ ਉਹਨਾਂ ਦੀ ਹੋਂਦ ਖਤਮ ਹੋ ਰਹੀ ਹੈ।
ਹੂੰ
ਠੀਕ ਹੈ, ਚਾਹੇ ਉਹ ਕਰੰਸੀ 'ਚ ਲੈ ਲਓ, ਚਾਹੇ ਆਪਾਂ ਗੱਲ ਕਰਦੇ ਹਾਂ ਸਿੱਖ ਰਾਜ ਦੀ, ਸਿੱਖ ਇਤਿਹਾਸ ਦੀ, ਅਤੇ ਉਹ ਕੁਛ ਬਿਨਾਂ ਕਿਤਾਬਾਂ ਤੋਂ ਜਾਂ ਥੋੜ੍ਹੇ ਬਹੁਤੇ ਕੋਈ ਜ਼ੋਰ ਲਾਏ ਤੋਂ ਬਿਨਾਂ ਕੁਛ ਨਹੀਂ ਹੈਗਾ।
ਹੂੰ ਹੂੰ ਹੂੰ
ਆਉਣ ਵਾਲੀ ਜਨਰੇਸ਼ਨ ਨੂੰ ਐਂ ਨਹੀਂ ਪਤਾ ਵੀ SikhEmpire ਕੀ ਸੀ, ਸਿੱਖ ਰਾਜ ਕੀ ਸੀ, ਜਦ ਕਿ ਇਹ ਆਪਣੇ ਬਜ਼ੁਰਗਾਂ ਨੂੰ, ਆਪਣੇ ਪੇਰੈਂਟਸ ਨੂੰ ਇੰਨੀ ਫਾਸਟ ਲਾਈਫ ਦੇ ਵਿੱਚ ਦੱਸਣਾ ਜ਼ਰੂਰੀ ਹੈ ਵੀ ਉਹ ਥੋੜ੍ਹਾ ਥੋੜ੍ਹਾ ਤੁਹਾਡਾ ਇਤਿਹਾਸ ਕੀ ਸੀ।
ਹੂੰ। ਬਿਲਕੁਲ। ਔਰ
ਹੁਣ ਚਲੋ ਇਤਿਹਾਸ ਦੇ ਨਾਲ ਜਿੱਦਾਂ ਕਿ ਮੈਂ ਤੁਹਾਡੇ ਨਾਲ ਗੱਲ ਕਰਾਂ ਵੀ ਇੱਕ ਆਹ ਕੋਇਨ ਹੈ, ਆਹ ਜਿਹੜਾ ਸਿੱਕਾ ਹੈ ਮਦਰਾਸ ਦਾ, ਅਤੇ ਇਹ 1808 ਦਾ, ਜਦ ਕਿ ਉਤਲੇ ਪਾਸੇ ਤਾਂ ਆਪਣਾ ਸਿੱਖ ਰਾਜ ਵੀ ਚੱਲ ਰਿਹਾ ਸੀ ਅਤੇ ਥੱਲੜੇ ਪਾਸੇ ਆਹ ਸਿੱਕੇ ਵੀ ਚੱਲ ਰਹੇ ਸੀ।
ਅੱਛਾ ਜੀ।
ਇੱਥੇ ਇਹਦਾ ਨਾਮ ਕੈਸ਼ ਹੈ, ਠੀਕ ਹੈ ਜੀ, 10 ਕੈਸ਼ ਕਹਿ ਦਿਓ, 20 ਕੈਸ਼ ਕਹਿ ਦਿਓ, ਮਦਰਾਸ ਪ੍ਰੈਜ਼ੀਡੈਂਸੀ ਅਤੇ ਈਸਟ ਇੰਡੀਆ ਕੰਪਨੀ ਦੇ ਅੰਡਰ ਸੀਗਾ ਜੀ, ਠੀਕ ਹੈ।
ਓਕੇ।
ਇੱਦਾਂ ਹੀ ਦੂਜੀਆਂ ਦੇਖੋ, ਸਤਲੁਜ ਤੋਂ ਥੱਲੇ ਰਿਆਸਤਾਂ ਸੀ ਅੱਡ ਅੱਡ, ਚਾਹੇ ਉਹ ਪਟਿਆਲਾ ਰਿਆਸਤ ਲਾ ਲਓ, ਨਾਭਾ ਰਿਆਸਤ ਲਾ ਲਓ, ਫਰੀਦਕੋਟ ਕਹਿ ਦਿਓ, ਜੀਂਦ ਕਹਿ ਦਿਓ, ਵੀ ਅੱਡ ਅੱਡ।
ਹੂੰ ਹੂੰ ਹੂੰ
ਉਤਲੇ ਪਾਸੇ ਅਲਵਰ ਲਾ ਲਓ, ਉੱਧਰੋਂ ਬੀਕਾਨੇਰ ਰਿਆਸਤ ਹੈ, ਜੈਪੁਰ ਰਿਆਸਤ ਹੈ, ਉਹਨਾਂ ਦੇ ਸਿੱਕੇ ਵੀ ਆ ਜਿਹੜੇ ਤੁਹਾਨੂੰ ਮੈਂ ਦਿਖਾਈ ਜਾਂਦਾ, ਠੀਕ ਹੈ, ਇਹ ਉਹਨਾਂ ਦੀਆਂ ਰਿਆਸਤਾਂ ਦੇ ਸਿੱਕੇ ਹੈ।
ਹੂੰ
ਇਹਨਾਂ ਬਾਰੇ ਉਹਨਾਂ ਦੀ ਹਿਸਟਰੀ ਹੈ, ਪਰ ਇਹਨਾਂ ਨਾਲ ਉਹਨਾਂ ਨੂੰ ਕਿਤੇ ਨਾ ਕਿਤੇ ਗੋਰਿਆਂ ਦਾ ਕੁਛ ਨਾ ਕੁਛ, ਚਾਹੇ ਉਹਨਾਂ ਦਾ ਨਾਮ ਚਾਹੇ ਉਹਨਾਂ ਦੀ ਫੋਟੋ ਲਾਉਣੀ ਪੈਂਦੀ ਸੀ। 100% ਉਹਨਾਂ ਨੂੰ ਪਰਮਿਸ਼ਨ ਨਹੀਂ ਸੀ ਵੀ ਆਪਦੀ ਕਰੰਸੀ ਲਾ, ਕਿਉਂਕਿ ਉਹਨਾਂ ਨਾਲ ਰਲੇ ਹੋਏ। ਪਰ ਸਿੱਖ ਰਾਜ ਦੇ ਵਿੱਚ 100% ਅਸੀਂ ਆਪਦੇ ਸਿੱਕੇ ਆਪ ਲੌਂਚ ਕੀਤੇ।
ਹੂੰ।
ਉਦੋਂ ਈਸਟ ਇੰਡੀਆ ਕੰਪਨੀ ਦਾ ਕੋਈ ਲੈਣਾ ਦੇਣਾ ਨਹੀਂ ਸੀਗਾ ਜੀ।
ਰਿਆਸਤਾਂ ਦੀ ਗੱਲ ਕੀਤੀ ਵਿੱਚ ਇੱਕ ਕਦਮ ਆਪਾਂ ਫਿਰ ਪਿੱਛੇ ਚੱਲੀਏ। ਤੁਸੀਂ ਜ਼ਿਕਰ ਕੀਤਾ ਸੀ ਨਾਨਕਸ਼ਾਹੀ ਸਿੱਕਿਆਂ ਦਾ ਤੇ ਗੋਬਿੰਦ ਸ਼ਾਹੀ ਸਿੱਕਿਆਂ ਦਾ, ਉਹਨਾਂ ਬਾਰੇ ਥੋੜ੍ਹਾ ਜਿਹਾ ਹੋਰ ਆਪਾਂ ਡਿਟੇਲ 'ਚ ਜੇ ਗੱਲ ਕਰ ਸਕੀਏ ਤਾਂ।
ਹਾਂਜੀ, ਬਿਲਕੁਲ ਜੀ। ਆਪਣੇ ਵੀ ਮੋਹਰਾਂ ਹੁੰਦੀਆਂ ਸੀਗੀਆਂ, ਮੋਹਰਾਂ ਸੋਨੇ ਦੀਆਂ ਹੁੰਦੀਆਂ ਸੀ, ਠੀਕ ਹੈ।
ਹਾਂਜੀ।
ਉਹਨਾਂ ਦਾ ਇੱਕ weight ਹੁੰਦਾ ਸੀ ਪ੍ਰੋਪਰ ਵੀ, ਠੀਕ ਹੈ, ਕੋਈ ਮਤਲਬ 9 ਗ੍ਰਾਮ ਤੋਂ ਲੈ ਕੇ 11 ਗ੍ਰਾਮ 'ਤੇ ਮੋਹਰ ਹੋਈ ਹੈ।
ਹੂੰ
ਦੋ ਮੋਹਰ ਆਪਣੀਆਂ ਵੀ 16 ਗ੍ਰਾਮ ਤੋਂ 17 ਗ੍ਰਾਮ ਦੀ ਹੁੰਦੀ ਸੀ ਸੋਨੇ ਦੀਆਂ, ਵੀ ਇਹ ਜਿਹੜੇ ਉਹ ਕੋਇਨ ਸੀ ਉਹ ਨਜ਼ਰਾਨੇ ਦੇ ਤੌਰ 'ਤੇ ਵਰਤੇ ਜਾਂਦੇ ਸੀ।
ਹੂੰ ਜੋ ਹੂੰ ਹੂੰ ਹੂੰ
ਉਹਦੇ 'ਚੋਂ ਨਾਨਕਸ਼ਾਹੀ ਮੋਹਰ, ਗੋਬਿੰਦ ਸ਼ਾਹੀ ਮੋਹਰ ਆਈ ਅਤੇ ਫਿਰ ਚਾਂਦੀ ਦੇ ਰੁਪਈਏ ਆਉਂਦੇ ਸੀ। ਚਾਂਦੀ ਦੇ ਰੁਪਈਏ ਵੀ ਤੁਸੀਂ ਲਾ ਲਓ ਵੀ ਉਹ 11 ਗ੍ਰਾਮ ਤੋਂ ਦੇ ਵਿੱਚ ਵਿੱਚ ਵੀ 9 ਤੋਂ 11 ਗ੍ਰਾਮ, 12 ਗ੍ਰਾਮ, ਇੱਦਾਂ ਅੱਡ ਅੱਡ ਦਾ weight ਹੁੰਦਾ ਸੀ। ਫਿਰ ਤੁਸੀਂ ਲਾ ਲਓ ਅੱਧਾ ਰੁਪਈਆ ਵੀ ਹੁੰਦਾ ਸੀਗਾ ਜੀ, ਠੀਕ ਹੈ।
ਹੂੰ
ਫਿਰ ਜੇ ਗੋਲਡ 'ਚ ਲਾ ਲਓ ਤਾਂ 1/4 ਅਤੇ 1/16, ਵੀ ਉਹਦਾ weight ਵੀ ਇੱਕ ਪੁਆਇੰਟ ਕੁਛ ਗ੍ਰਾਮ, 1.5 ਕੇ 6 ਗ੍ਰਾਮ ਦੀ 1/16 ਮੋਹਰ ਹੁੰਦੀ ਸੀ, ਠੀਕ ਹੈ।
ਹੂੰ ਹੂੰ
2.6 ਤੋਂ 2.65 ਤੋਂ 2.75 ਦੇ ਗ੍ਰਾਮ ਦੀ 1/8 ਮੋਹਰ ਹੁੰਦੀ ਸੀ। ਫਿਰ 1/4 ਮੋਹਰ, ਅੱਧੀ ਮੋਹਰ ਅਤੇ ਇੱਕ ਮੋਹਰ ਅਤੇ ਦੋ ਮੋਹਰ ਜਿਹੜੀਆਂ ਗੋਲਡ ਦੇ ਵਿੱਚ ਆਈਆਂ।
ਹੂੰ।
ਫਿਰ ਉਹ ਆਪਣੇ ਸਿੱਖ ਇਤਿਹਾਸ ਦੇ ਵਿੱਚ ਸਿੰਬਲ ਬਹੁਤ ਮੈਟਰ ਕਰਦੇ ਸੀ, ਨਿਸ਼ਾਨ, ਹਾਂਜੀ, ਨਿਸ਼ਾਨੀਆਂ।
ਨਿਸ਼ਾਨੀਆਂ ਜੋ
ਉਹ ਲਾ ਲਓ ਵੀ ਇੱਕ ਬੜਾ ਉਹਨਾਂ ਦੇ ਜਿਹੜੇ ਆਪਣੇ ਜਿਹੜੇ ਅਲੋਪ ਹੋ ਗਏ ਆਪਣੇ ਦਰਖਤ, ਆਪਣੇ ਟਰੀਜ਼ ਲੈ ਲਓ ਵੀ ਜਿਹੜੇ ਕੋਈ ਪਿੱਪਲ, ਕਿੱਕਰ ਅਤੇ ਜਿਹੜੇ ਉਹ ਪੂਜਣਯੋਗ ਦਰਖਤ ਹੁੰਦੇ ਸੀ, ਉਹਨਾਂ ਦੇ ਜਿਵੇਂ ਕਈ ਕਹਾਵਤਾਂ ਬਣੀਆਂ ਪਿੱਪਲ ਦੇ ਪੱਤੇ ਅਤੇ ਇਹ ਅਤੇ ਉਹ ਸਾਰਿਆਂ ਦਾ ਸਿੰਬਲ ਕੋਇਨਸ 'ਤੇ ਛਾਪਦੇ ਸੀ ਐਜ਼ ਉੱਥੇ ਉਹਨੂੰ ਇੱਕ ਨਿਸ਼ਾਨੀ।
ਹੂੰ ਨਿਸ਼ਾਨੀ ਦੇ।
ਤੁਸੀਂ ਕਿਰਪਾਨ ਲਾ ਲਓ, ਖੰਡਾ ਲਾ ਲਓ, ਤੁਸੀਂ ਅਲੱਗ-ਅਲੱਗ ਫੁੱਲ ਲਾ ਲਓ, ਆਪਣੇ ਕਿੱਕਰਾਂ ਦੇ ਫੁੱਲ, ਬੂਰ ਪਏ, ਅੰਬ ਦੇ ਫੁੱਲਾਂ ਦੇ, ਉਹ ਹਰ ਸਿੰਬਲ ਆਪਣੇ ਸਿੱਕਿਆਂ 'ਤੇ ਦਰਸਾਇਆ ਗਿਆ।
ਠੀਕ। ਹੂੰ ਹੂੰ ਹੂੰ
ਉਹਦੇ ਨਾਲ ਜਿਹੜਾ ਨੇੜੇ ਤੇੜੇ ਵਾਲਾ ਵਾਤਾਵਰਨ ਹੈ, ਉਦੋਂ ਕੀ ਕੁਛ ਚੱਲ ਰਿਹਾ ਹੁੰਦਾ, ਕਰੰਸੀ ਬਹੁਤ ਕੁਛ ਦੱਸਦੀ ਹੈ, ਸਿੱਕੇ ਤੁਹਾਨੂੰ ਬਹੁਤ ਇਤਿਹਾਸ ਦੱਸਦੇ ਹੈ।
ਹੂੰ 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 ਹੂੰ
ਜਦੋਂ ਕਈਆਂ ਦੇ ਥਾਂ ਤੁਸੀਂ ਦੇਖਿਆ ਹੋਣਾ ਟਰੈਕਟਰਾਂ ਦੀਆਂ ਫੋਟੋਆਂ ਆਉਣ ਨਵਿਆਂ 'ਤੇ, ਕਣਕ ਦੀ ਫੋਟੋ ਆ ਗਈ, ਬੱਲੀਆਂ ਦੀ ਫੋਟੋ ਆ ਗਈ, ਗੰਨਿਆਂ ਦੀ ਫੋਟੋ ਆ ਗਈ ਆਉਣ ਵਾਲੇ ਉਸ ਟਾਈਮ ਦੇ ਵਿੱਚ ਉਹ ਸਿੰਬਲ, ਜਿਸ ਤਰ੍ਹਾਂ ਮੈਂ ਬੁੱਕਸ 'ਚ ਪੜ੍ਹੇ ਹੈ ਵੀ ਸਿੰਬਲ ਬਹੁਤ ਮੈਟਰ ਕਰਦੇ ਸੀ।
ਹੂੰ। ਨਵਿਆਂ 'ਤੇ। ਹੂੰ ਹੂੰ।
ਫਿਰ ਜਿਹੜੇ ਪਰਸ਼ੀਅਨ ਲੈਂਗੁਏਜ ਦੇ ਜਿਹੜੇ ਵਰਡ ਹੁੰਦੇ ਸੀ, ਠੀਕ, ਭਾਸ਼ਾ, ਹਾਂਜੀ, ਸਰਕਾਰੀ, ਫਿਰ ਆਪਣੇ ਗੁਰਮੁਖੀ ਦੇ ਭਾਸ਼ਾ ਦੇ ਕੁਛ ਸ਼ਬਦ ਉਹਦੇ ਵਿੱਚ ਲਏ ਗਏ।
ਵਰਡ ਸੀ, ਕਿਉਂਕਿ ਉਦੋਂ ਭਾਸ਼ਾ ਹੀ ਉਹ ਹੂੰ। ਫਾਰਸੀ।
ਇਹ ਫਿਰ ਉਹਨਾਂ ਨੇ ਨਾਨਕਸ਼ਾਹੀ ਨੂੰ, ਗੁਰੂ ਨਾਨਕ ਦੇਵ ਜੀ ਨੂੰ ਮੁੱਖ ਰੱਖ ਕੇ ਅਤੇ ਗੋਬਿੰਦ ਸ਼ਾਹੀ ਗੁਰੂ ਗੋਬਿੰਦ ਸਿੰਘ ਜੀ ਨੂੰ ਮੁੱਖ ਰੱਖ ਕੇ ਸਿੱਕੇ ਬਣੇ।
ਵੀਰ ਜੀ, ਹੁਣ ਤੁਸੀਂ ਜਿਵੇਂ ਗੁਰੂ ਗੋਬਿੰਦ, ਸੌਰੀ ਮੈਂ ਤੁਹਾਨੂੰ ਵਿੱਚ ਇੱਕ, ਮੇਰੇ ਨੂੰ ਬਹੁਤ ਕਾਫੀ ਟਾਈਮ ਦਾ ਆ ਰਿਹਾ ਕਿ ਗੁਰੂ ਗੋਬਿੰਦ ਸਿੰਘ ਜੀ ਜਦੋਂ ਆਪਾਂ ਗੱਲ ਕਰਦੇ ਹਾਂ ਤੇ ਉਸ ਟਾਈਮ ਦੇ ਵਿੱਚ SikH ਹਿਸਟਰੀ 'ਚ ਬਹੁਤ ਖਾਸ ਇੱਕ ਮੋਮੈਂਟ ਹੈ ਜਦੋਂ ਛੋਟੇ ਸਾਹਿਬਜ਼ਾਦਿਆਂ ਲਈ ਸਿੱਕੇ ਯੂਜ਼ ਕਰਕੇ ਉਹਨਾਂ ਨੇ ਜ਼ਮੀਨ ਖਰੀਦੀ ਸੀ, ਤੇ ਉਹਦਾ ਕੋਈ ਵਰਣਨ ਹੈ ਤੁਹਾਡੇ ਕੋਲ ਜੋ ਕਲੈਕਸ਼ਨ ਹੈ ਉਹਦੇ ਵਿੱਚ?
ਹਾਂਜੀ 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 ਹਾਂਜੀ। ਆਹ ਜਿਹੜਾ ਮੈਂ ਤੁਹਾਨੂੰ ਇੱਕ ਸਿੱਕਾ ਦਿਖਾਉਣਾ ਜੀ, ਇਹਦਾ ਸਿੱਕਾ ਹੈਗਾ ਇਹ ਸ਼ੇਰ ਸ਼ਾਹ ਸੂਰੀ ਦਾ ਜੀ। ਇਹ ਕਾਪਰ ਦੇ ਵਿੱਚ ਹੈ, ਓਰੀਜਨਲ ਹਾਲਤ ਦੇ ਵਿੱਚ ਮੈਨੂੰ ਇੱਥੋਂ ਆਸਟ੍ਰੇਲੀਆ ਤੋਂ ਮਿਲਿਆ।
ਅੱਛਾ।
ਇਹਦੀ ਮੈਨੂੰ ਕੁਛ ਰਿਸਰਚ ਕੀਤੀ ਤਾਂ ਹਿਸਟਰੀ ਆਈ। ਇਹ 1540 ਦਾ ਸਿੱਕਾ ਹੈ ਜੀ, ਠੀਕ ਹੈ। ਹੁਣ ਗੁਰੂ ਛੋਟੇ ਸਾਹਿਬਜ਼ਾਦਿਆਂ ਦਾ ਆ ਗਿਆ ਤਾਂ 1704 ਦੇ 1705 ਦਾ ਸਿਸਟਮ ਹੈ। ਉਹਦੇ ਵਿੱਚ ਔਰੰਗਜ਼ੇਬ ਦਾ ਰਾਜ ਸੀਗਾ ਜੀ।
ਹੂੰ ਹੂੰ
ਔਰੰਗਜ਼ੇਬ ਦੇ ਰਾਜ ਦੇ ਵਿੱਚ ਤੁਸੀਂ ਲਾਓ ਵੀ ਵਜ਼ੀਰ ਖਾਨ ਸਰਹੰਦ ਦੇ ਵਜ਼ੀਰ ਲਾਏ ਗਏ, ਪਰ ਰਿਆਸਤ ਜਿਹੜੀ ਰਾਜਾ ਸੀ ਉਹ ਤਾਂ ਔਰੰਗਜ਼ੇਬ ਸੀ।
ਹੂੰ ਹੂੰ ਹੂੰ। ਸੂਬਾ ਸਰਹੰਦ। ਹੂੰ ਹੂੰ ਹੂੰ।
ਔਰੰਗਜ਼ੇਬ ਦੀ ਹੀ ਕਰੰਸੀ ਚੱਲੂਗੀ।
ਬਿਲਕੁਲ
ਜਿੱਦਾਂ ਆਪਾਂ ਥੋੜ੍ਹਾ ਮੈਂ ਪਿੱਛੇ ਜਾਵਾਂ ਤਾਂ ਮੈਂ ਉਹ ਗੁਰੂ ਬਹਿਲੋਲ ਲੋਧੀ ਬਾਰੇ ਦੱਸਿਆ, ਉਵੇਂ ਔਰੰਗਜ਼ੇਬ ਦੇ ਸਿੱਕੇ ਆ ਗਏ ਜੀ।
ਦੱਸਿਆ ਸੀ, ਹਾਂਜੀ।
ਹੁਣ ਦੀਵਾਨ ਟੋਡਰ ਮੱਲ ਜੀ ਨੇ ਤੁਸੀਂ ਸਹੀ ਕਿਹਾ ਵੀ ਉਹ ਜ਼ਮੀਨ ਖਰੀਦੀ, ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਵਰੀ।
ਹੂੰ।
ਉਹਨਾਂ ਨੇ ਗੋਲਡ ਦੀਆਂ, ਸੋਨੇ ਦੀਆਂ ਮੋਹਰਾਂ ਸਿੱਧੀਆਂ ਖੜ੍ਹੀਆਂ ਕਰਕੇ ਉਹ ਜ਼ਮੀਨ ਖਰੀਦੀ ਜਿੱਥੇ ਜਿੱਥੇ ਉਹਨਾਂ ਨੇ ਸੰਸਕਾਰ ਕਰਨਾ ਸੀ।
ਸੰਸਕਾਰ ਕੀਤਾ, ਬਿਲਕੁਲ।
ਹੁਣ ਸਾਨੂੰ ਸੋਰਸ ਮਿਲਿਆ ਵੀ ਸਾਨੂੰ ਕਿਸੇ ਨੇ ਵੀ ਔਰੰਗਜ਼ੇਬ ਦੀ ਆਹ ਮੈਂ ਤੁਹਾਨੂੰ ਦਿਖਾਵਾਂ ਤਾਂ ਆਹ ਮੋਹਰ ਹੈ ਇਹ, ਆਹ ਜਿਹੜੀਆਂ ਆਹ 78,000 ਮੋਹਰਾਂ ਖੜ੍ਹੀਆਂ ਕਰਕੇ ਉਹਨਾਂ ਨੇ ਸੰਸਕਾਰ ਕੀਤਾ ਛੋਟੇ ਸਾਹਿਬਜ਼ਾਦਿਆਂ ਦਾ, ਠੀਕ ਹੈ।
ਹੂੰ
ਇਹ ਮੋਹਰ ਔਰੰਗਜ਼ੇਬ ਦੀ ਹੈ ਜੀ, ਇਹ ਉਹਨਾਂ ਦੇ ਰਾਜ ਵੇਲੇ ਦੀ। ਇਹ ਸਾਨੂੰ ਬਾਹਰੋਂ ਯੂਰਪ ਦੇ ਵਿੱਚੋਂ ਇੱਕ ਦੇਸ਼ ਚੋਂ ਲੈਣ ਦਾ ਮੌਕਾ ਮਿਲਿਆ।
ਹੂੰ।
ਅਤੇ ਇਹ ਅਸੀਂ ਕਿਉਂਕਿ ਗੋਲਡ ਬਹੁਤ ਰੇਅਰ, ਬਹੁਤ ਸੈਂਸਟਿਵ ਪੁਆਇੰਟ ਹੈ, ਇਹਨਾਂ ਨੂੰ ਬਹੁਤ ਵੀ ਇਹ ਅਲੋਪ ਹੋ ਗਈ ਤਾਂ ਹੋ ਗਈ, ਆਪਾਂ ਕਿਸੇ ਨੂੰ ਦੱਸ ਨਹੀਂ ਸਕਦੇ।
ਹੂੰ ਰਿਸ ਹੂੰ ਹੂੰ
ਹੁਣ ਔਰੰਗਜ਼ੇਬ ਦੀ ਮੋਹਰ ਦੁਨੀਆ 'ਚ ਕਿਤੇ ਵੀ ਪਈ ਹੈ, ਉਹ ਤੁਹਾਡੇ ਸਿੱਖ ਇਤਿਹਾਸ ਨਾਲ ਜੁੜੀ ਹੋਈ ਹੈ, ਕਿਉਂਕਿ ਉਹ ਜੀਆਂ ਉਹ ਤਾਂ ਪਤਾ ਨਹੀਂ ਮੈਲਟ ਹੋ ਗਈਆਂ ਜਾਂ ਕਿਵੇਂ ਹੈ, ਉਹ ਤਾਂ ਮੁਗਲਾਂ ਕੋਲੇ ਚਲੇ ਗਿਆ ਸੀ ਉਦੋਂ, ਸੋਨਾ ਉਹਨਾਂ ਨੇ ਲਿਆ, ਜ਼ਮੀਨ ਵੇਚੀ।
ਹਾਂ ਹੂੰ
ਉਹ ਜੀਆਂ ਮੋਹਰਾਂ ਕਿਤੇ ਕੋਈ ਹੁੰਦੀ ਹੈ ਤਾਂ ਉਹ ਤੁਹਾਡੇ ਸਿੱਖ ਇਤਿਹਾਸ ਨਾਲ ਜੁੜੀ ਹੈ। ਉਹ ਕੀ ਹੋ ਸਕਦਾ ਕਿਸੇ ਹੋਰ ਮਿੰਟ ਦੀ ਹੋ ਸਕਦੀ ਹੈ, ਕਿਉਂਕਿ ਮੁਗਲਾਂ ਦਾ ਕਈ ਕਿੱਡਾ ਵੱਡਾ ਏਰੀਆ ਸੀ ਜਿੱਥੇ ਰਾਜ ਚੱਲਦਾ ਸੀ, ਉਹਨਾਂ ਦੀਆਂ ਵੀ ਸਾਊਥ ਤੱਕ, ਔਰੰਗਾਬਾਦ ਤੱਕ ਜੇ ਲਾ ਲਓ, ਹੈਦਰਾਬਾਦ ਲਾ ਲਓ, ਰਿਆਸਤਾਂ ਤੱਕ ਉਹਨਾਂ ਨਾਲ ਸੀ, ਉੱਥੇ ਮਿੰਟਾਂ ਬਣਦੀਆਂ।
ਹੂੰ ਹਾਂਜੀ, ਕਿੱਡਾ ਵੱਡਾ, ਬਿਲਕੁਲ ਬਿਲਕੁਲ। ਹੂੰ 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 ਰਿਆਸਤਾਂ ਸੀ। ਹੂੰ
ਆਪਾਂ ਵੀ ਕਿੰਤੂ ਪਰੰਤੂ ਇੰਨਾ ਹੁੰਦਾ ਵੀ ਉਹ ਕਿਸੇ ਨੇ ਨਹੀਂ ਦੇਖਿਆ, ਉਹ ਇਤਿਹਾਸ ਹੀ ਅੱਗੇ ਆ ਰਿਹਾ, ਲਿਖਿਆ ਪੜ੍ਹਿਆ ਆ ਰਿਹਾ।
ਹੂੰ ਹੂੰ
ਪਰ ਜਿੱਥੋਂ ਤੱਕ ਸੋਚਾਂ ਵੀ ਉਹੀ ਜੀ ਉਹ ਇੱਕ ਐਗਜ਼ਾਮਪਲ ਉਹਦੇ ਵਰਗਾ ਆਪਾਂ ਅੱਗੇ ਦੱਸ ਸਕੀਏ, ਇਹੋ ਜਿਹਾ ਮਿਲਦਾ ਜੁਲਦਾ ਕੋਈ ਚੀਜ਼ ਸੀ ਜਿਹਦੇ ਨਾਲ ਆਹ ਹੋਇਆ, ਨਾਪਿਆ ਗਿਆ, ਉਹਨਾਂ ਦਾ weight ਨਾਪਿਆ ਗਿਆ।
ਉਹ ਉਹਦੇ ਵਰਗਾ। ਹੂੰ ਇਹ ਜਿਹਾ। ਹੂੰ ਜਿਹਦੇ ਨਾਲ ਇਹ ਨਾਪਿਆ ਗਿਆ। ਹੂੰ
ਕਿਉਂਕਿ ਜਿਹੜੇ ਦੀਵਾਨ ਟੋਡਰਮਲ ਜੀ ਸੀ, ਉਹ ਵੀ ਔਰੰਗਜ਼ੇਬ ਦੇ ਰਾਜ ਦੇ ਵਿੱਚ ਫਾਈਨੈਂਸ ਮਿਨਿਸਟਰ ਸੀ, ਠੀਕ ਹੈ। ਉਹਨਾਂ ਦੀ ਹਵੇਲੀ ਨੂੰ ਜਹਾਜ਼ਾਂ ਵਾਲੀ ਹਵੇਲੀ ਕਿਹਾ ਜਾਂਦਾ, ਕਿਉਂਕਿ ਉਹ ਜਹਾਜ਼ਾਂ 'ਤੇ ਵਪਾਰ ਕਰਦੇ ਸੀ, ਸਮੁੰਦਰਾਂ 'ਤੇ ਜਹਾਜ਼ੀ ਹਵੇਲੀ ਉਹਨੂੰ ਤਾਂ ਕਿਹਾ ਜਾਂਦਾ, ਤਾਂ ਕਿ ਉੱਥੇ ਉਹ ਕਰਦੇ ਸੀ, ਵਪਾਰ ਕਰਦੇ ਸੀ।
ਠੀਕ, ਵਪਾਰ ਕਰ।
ਬਹੁਤ ਵੱਡੇ ਲੋਕ। ਉਹਨੇ ਦੇਖੋ ਸਾਰਾ ਕੁਛ ਵੇਚ ਵੱਟ ਕੇ ਸਾਰਾ ਆਪਣੇ ਸਿੱਖ ਵਾਸਤੇ ਐਡਾ ਵੱਡਾ ਇਤਿਹਾਸ ਹਿਸਟਰੀ ਕਰਦੀ।
ਹੂੰ
ਅਤੇ ਇਸ ਟੋਪਿਕ 'ਤੇ ਦੇਖੋ ਮੈਂ ਜ਼ਿਆਦਾ ਡਿਟੇਲ 'ਚ ਤਾਂ ਨਹੀਂ, ਕਿਉਂਕਿ ਇਹ ਬਹੁਤ ਲੰਬਾ ਚੌੜਾ ਇਤਿਹਾਸ ਹੈ, ਇਹਦੀਆਂ ਡੇਟਾਂ ਬੜੇ ਵਿਦਵਾਨ ਇਹਨਾਂ 'ਤੇ ਰਿਸਰਚ, ਇਤਿਹਾਸਕਾਰ ਇਹਨਾਂ 'ਤੇ ਲੱਗੇ ਹੋਏ ਹੈ ਟੋਪਿਕ।
ਬਿਲਕੁਲ ਬਿਲਕੁਲ। ਹੂੰ ਇਤਿਹਾਸਕਾਰ। ਹੂੰ ਹੂੰ
ਇਹ ਇੱਕ ਤੁਹਾਨੂੰ ਬਹੁਤ ਵੱਡਾ ਉਪਰਾਲਾ ਹੈ ਬਕਾਇਦਾ ਕਿ ਆਪਣੀ ਸਾਰੀ ਕੌਮ ਵਾਸਤੇ, ਆਉਣ ਵਾਲੀ ਕੌਮ ਵਾਸਤੇ ਵੀ ਅਸੀਂ ਇਹ ਕੁਛ ਕਰ ਰਹੇ ਹਾਂ ਸਾਰਿਆਂ ਵਾਸਤੇ, ਆਪਣੀ ਆਉਣ ਵਾਲੀ ਜਨਰੇਸ਼ਨ ਵਾਸਤੇ ਵੀ ਕੁਛ ਦੱਸ ਸਕੇ।
ਹੂੰ ਹੂੰ
ਹੁਣ ਆਪਾਂ ਇਹ ਮੋਹਰਾਂ ਦੀ ਗੱਲ ਕੀਤੀ, ਖਾਲਸਾ ਰਾਜ ਦੇ ਸਿੱਕਿਆਂ ਦੀ ਗੱਲ ਕੀਤੀ, ਅਤੇ ਮੈਂ ਤੁਹਾਨੂੰ ਲਾਈਵ ਡੈਮੋ ਦੇ ਰਿਹਾ।
ਬਿਲਕੁਲ। ਔਰ ਇਹ ਹਾਂ, ਔਰ ਇਹ ਟੌਪਿਕ ਵੀ ਜਿਵੇਂ ਤੁਸੀਂ ਕਿਹਾ ਬਹੁਤ ਜ਼ਿਆਦਾ ਸੈਂਸਿਟਿਵ ਹੈ ਔਰ ਹਰ ਇੱਕ ਬੰਦਾ ਇਸ ਦੇ ਲਈ ਅਲੱਗ ਇੱਕ ਡਿਫਰੈਂਟ ਡੀਪ ਡਾਊਨ ਆਪਣੇ ਹਾਰਟ ਵਿੱਚ ਇੱਕ ਸੈਂਸਿਟਿਵ ਇਮੋਸ਼ਨ ਰੱਖਦਾ ਤੇ ਇਹਦੇ ਬਾਰੇ ਬਹੁਤ ਹਨਾ।
ਹਾਂਜੀ ਹਾਂਜੀ, ਬਿਲਕੁਲ। ਹਾਂਜੀ, ਹੁਣ ਇਹ ਚੀਜ਼ਾਂ ਦੇਖੋ ਹਰੇਕ ਨੂੰ ਕੁਛ ਨਾ ਕੁਛ ਅੱਡ ਅੱਡ ਸਾਂਭਣ ਦਾ ਜਾਂ ਇਕੱਠੇ ਕਰਨ ਦਾ ਚਾਅ ਹੁੰਦਾ।
ਹੂੰ
ਹੁਣ ਮੈਨੂੰ ਜਿਵੇਂ ਸਿੱਕਿਆਂ ਦਾ, ਅਤੇ ਸਿੱਕਿਆਂ ਦੇ ਉਹ ਡੀਪ ਤੱਕ ਜਾਈਏ ਵੀ ਜਿਹੜੇ ਆਪਣੇ ਇਤਿਹਾਸ, ਦੇਖੋ ਬੜਾ ਕੁਛ ਹੈ ਜਿਹੜਾ ਮੈਨੂੰ ਮੇਰਾ ਵਿਸ਼ ਹੈ ਵੀ ਉਹ ਮੈਂ ਇਕੱਠੀ ਕਰਾਂ ਅਤੇ ਨਹੀਂ ਮਿਲ ਰਹੀ, ਕਈ ਸੋਰਸ ਨਹੀਂ, ਪਰ ਜਿੱਥੋਂ ਤੱਕ ਮੈਂ ਇਹ ਕੋਸ਼ਿਸ਼ ਕੀਤੀ ਅਤੇ ਆਉਣ ਵਾਲੀ ਜਿਹੜੇ ਇਹ ਵੀ ਬਹੁਤ ਕੁਛ ਹੈ ਵੀ ਕਈ ਚੀਜ਼ਾਂ ਲੋਕਾਂ ਨੇ ਸੁਣੀਆਂ ਹੀ ਨਹੀਂ।
ਹੂੰ ਡੀਪ ਤੱਕ। ਹੂੰ ਹੂੰ ਸੁਣੀਆਂ ਹੀ ਨਹੀਂ।
ਅਗਲਿਆਂ ਨੇ ਕਹਾਵਤਾਂ ਸੁਣੀਆਂ, ਅੱਛਾ ਕੌਡੀ ਕੀ ਹੁੰਦੀ ਹੈ, ਆਨਾ ਕੀ ਹੁੰਦਾ, ਪਾਈ ਕੀ ਹੁੰਦੀ ਹੈ, ਧੇਲਾ ਕੀ ਹੁੰਦਾ, ਦਮੜੀ ਕੀ ਹੁੰਦਾ, ਠੀਕ ਹੈ।
ਹੂੰ ਹੂੰ
ਅਤੇ ਮੈਂ ਇੰਨਾ ਕੁ ਹੋਇਆ ਵੀ ਉਹ ਸਾਰਾ ਕੁਛ ਉਸ ਸਮੇਂ ਦਾ ਇਕੱਠਾ ਕਰਕੇ ਲੋਕਾਂ ਨੂੰ ਦਿਖਾ ਰਿਹਾ, ਦੱਸ ਰਿਹਾ ਵੀ ਆਹ ਕੁਛ ਹੁੰਦਾ।
ਹੂੰ ਹੁੰਦਾ।
ਉਹ ਰੀਅਲ 'ਚ ਉਹ ਫੀਲ ਕਰ ਸਕਦੇ ਆ ਵੀ ਆਹ ਕੌਡੀ ਹੁੰਦੀ ਹੈ, ਆਹ ਪੈਸੇ ਹੁੰਦੇ ਆ, ਆਹ ਮੋਹਰ ਹੁੰਦੀ ਹੈ।
ਬਿਲਕੁਲ। ਤੇ ਇਸੇ ਦੇ ਨਾਲ ਆਪਾਂ ਇਹ ਵੀ ਕਹਿ ਸਕਦੇ ਹਾਂ ਵੀ ਬਿਲਕੁਲ ਜਿੱਦਾਂ ਤੁਸੀਂ ਕਿਹਾ, ਇਹ ਇੱਕ ਜਣੇ ਦੇ ਕਰਨ ਵਾਸਤੇ ਬਹੁਤ ਜ਼ਿਆਦਾ ਹੈ, ਕਿਉਂਕਿ ਕਿੰਨਾ ਵੱਡਾ ਰਾਜ ਸੀ, ਕਿੰਨੀ ਵੱਡੀ ਹਿਸਟਰੀ ਹੈ।
ਹਾਂਜੀ ਹਾਂਜੀ
ਜੇ ਆਪਾਂ ਸਿੱਖ ਇਤਿਹਾਸ ਦੀ ਗੱਲ ਕਰੀਏ, ਫਿਰ SikhEmpire ਦੀ ਗੱਲ ਕਰੀਏ, ਤੇ ਮੇਰੇ ਖਿਆਲ ਨਾਲ ਇਹ ਰਿਕੁਐਸਟ ਹੀ ਹੈ ਸਾਡੀ ਸਾਰਿਆਂ ਨੂੰ ਵੀ ਜਿਹਨੂੰ ਜੋ ਮਿਲਦਾ ਪਲੀਜ਼ ਉਹਨੂੰ ਸਾਂਭ ਕੇ ਰੱਖੋ ਤੇ ਇੱਕ ਕਲੈਕਟਿਵ ਆਪਣਾ ਸਿੱਖ ਇਤਿਹਾਸ ਦਾ ਇੱਕ ਅਲੱਗ ਮਿਊਜ਼ੀਅਮ ਬਣਨਾ ਚਾਹੀਦਾ, ਜੋ ਜਿੱਥੇ ਇੱਕ ਜਗ੍ਹਾ 'ਤੇ ਸਾਰਾ ਕੁਛ ਹੋਵੇ ਅਤੇ ਅਸੀਂ ਸਾਰੇ ਜਾ ਕੇ ਸਭ ਕੁਛ ਦੇਖ ਸਕੀਏ, ਆਪਣੇ ਬੱਚਿਆਂ ਨੂੰ ਦਿਖਾ ਸਕੀਏ, ਸਾਡੇ ਆਉਣ ਵਾਲੀਆਂ ਨਸਲਾਂ ਉਹਨੂੰ ਦੇਖ ਸਕਣ ਅਤੇ ਕੋਈ ਸੇਧ ਲੈ ਸਕਣ, ਹੈ ਨਾ?
ਹਾਂਜੀ, ਬਿਲਕੁਲ ਜੀ। ਇਹਦੇ 'ਚ ਦੇਖੋ ਤੁਸੀਂ ਬਹੁਤ ਵੱਡੀ ਗੱਲ ਕਹੀ ਵੀ ਸਾਰਿਆਂ ਨੂੰ ਹੁੰਗਾਰਾ ਭਰਨਾ ਚਾਹੀਦਾ। ਅਤੇ ਦੇਖੋ ਜਿਹਦੇ ਕੋਲੇ ਜੋ ਕੁਛ ਹੈਗਾ, ਕਿੱਥੇ ਹੈਗਾ, ਕੋਈ ਸੋਰਸ ਕਰ ਸਕਦਾ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਇਹਦਾ ਕੀ ਇਤਿਹਾਸ ਹੈ।
ਹੂੰ ਬਿਲਕੁਲ।
ਕਿਸੇ ਕੋਲੇ ਜਿਹੜੀ ਚੀਜ਼ ਹੈਗੀ ਹੈ, ਠੀਕ ਹੈ, ਤੁਹਾਨੂੰ ਨੰਬਰ ਦਿੱਤਾ ਜਾਊਗਾ, ਤੁਹਾਨੂੰ ਉਹਦੇ ਚੀਜ਼ ਦਿੱਤਾ ਹੋਊਗਾ, ਸਾਨੂੰ ਮੈਸੇਜ ਕਰੋ, ਸਾਨੂੰ ਕਮੈਂਟ ਕਰੋ, ਤਾਂ ਜਿਹਦੇ ਨਾਲ ਅਸੀਂ ਉਹ ਹੋਰ ਸੋਰਸ ਕਰ ਸਕੀਏ ਅਤੇ ਆਉਣ ਵਾਲੇ ਟਾਈਮ ਦੇ ਵਿੱਚ ਆਪਣੇ ਇਤਿਹਾਸ ਦੀਆਂ ਹੋਰ ਚੀਜ਼ਾਂ ਇਕੱਠੀਆਂ ਕਰ ਸਕੀਏ।
ਹੂੰ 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 ਇਕੱਠੀਆਂ ਕਰ ਸਕੀਏ। ਇਸ ਤੋਂ ਅੱਗੇ ਵੀਰ ਜੀ ਆਪਾਂ ਗੱਲ ਕਰੀਏ ਕਿ ਇੰਨਾ ਸਾਡਾ ਜਿੱਦਾਂ ਸਿੱਖ ਇਤਿਹਾਸ ਰਿਹਾ ਜਾਂ ਐਡੀ ਵੱਡੀ ਸ਼ਹਾਦਤਾਂ ਰਹੀਆਂ ਨੇ, ਐਡਾ ਮਤਲਬ ਬਹੁਤ ਹਿਊਜ ਆਪਾਂ ਕਹੀਏ, ਬਹੁਤ ਵੱਡਾ ਜਿਹੜਾ ਹੈ ਸਾਡੇ ਕੋਲ ਖਜ਼ਾਨਾ ਹੈ ਪੂਰੇ ਸ਼ਹਾਦਤਾਂ ਦਾ, ਸੂਰਮਿਆਂ ਦਾ, ਯੋਧਿਆਂ ਦਾ। ਅਤੇ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਦੀਆਂ ਸਰਕਾਰਾਂ ਕੋਈ ਇੱਦਾਂ ਦਾ ਉਪਰਾਲਾ ਕਰ ਰਹੀਆਂ ਹੋਣ ਕਿ ਇਹਨਾਂ ਨੂੰ ਕਿਸੇ ਤਰੀਕੇ ਔਨਰ ਕੀਤਾ ਜਾਂਦਾ ਹੋਵੇ ਜਾਂ ਕਿਸੇ ਤਰੀਕੇ ਯਾਦਗਾਰੀ ਚਿੰਨ੍ਹ ਕੁਛ ਬਣਾਏ ਜਾਂਦੇ ਹੋਣ ਜਾਂ?
ਨਹੀਂ ਜੀ, ਇਹ ਤੁਸੀਂ ਸਹੀ ਕਿਹਾ, ਪਰ ਬਹੁਤ ਮੰਦਭਾਗੀ ਗੱਲ ਹੈ ਵੀ ਆਪਾਂ ਨੂੰ ਜਿਹੜਾ ਕੁਛ ਉਹਨਾਂ ਨੂੰ ਔਨਰ ਕਰਨ ਵਾਸਤੇ ਦੇਣਾ ਚਾਹੁੰਦੇ ਹਾਂ ਜਾਂ ਇਤਿਹਾਸ ਬਚਾਉਣਾ ਚਾਹੁੰਦੇ ਹਾਂ, ਪਰ ਅੱਜ ਦੀਆਂ ਸਰਕਾਰਾਂ ਇਤਿਹਾਸ ਬਚਾਉਣ ਦੀ ਬਜਾਏ ਇਤਿਹਾਸ ਖਤਮ ਕਰਦੀਆਂ ਜਾ ਰਹੀਆਂ। ਠੀਕ ਹੈ ਜੀ, ਉਹ ਮੈਂ ਜ਼ਿਆਦਾ ਗੱਲ ਨਾ ਕਰਨਾ ਕਰਕੇ ਵੀ ਉਹ ਇੱਕ ਟੋਪਿਕ ਹੀ ਅੱਡ ਬਣ ਜੂਗਾ ਕਰਕੇ।
ਬਿਲਕੁਲ ਬਿਲਕੁਲ।
ਅਤੇ ਮੈਂ ਚਾਹੁੰਦਾ ਵੀ ਐਡੀ ਸ਼ਹਾਦਤ ਹੋਈ ਹੈ, ਅਸੀਂ ਉਹ ਪੁਰਾਣੀਆਂ ਚੀਜ਼ਾਂ ਇਕੱਠੀਆਂ ਕਰ ਰਹੇ ਅਤੇ ਅੱਜ ਦੇ ਚੀਜ਼ 'ਚ ਵੀ ਇਹ ਔਨਰ ਦਿੱਤਾ ਜਾਵੇ ਵੀ ਕੁਛ ਨਾ ਕੁਛ ਇਹ ਚੀਜ਼ਾਂ ਕਰਨ, ਕੁਛ ਨਾ ਕੁਛ ਆਉਣ, ਲੋਕ ਅੱਗੇ ਆਉਣ ਅਤੇ ਉਹ ਚੀਜ਼ਾਂ ਹੋਣ ਉਹਨਾਂ ਵਾਸਤੇ।
ਹੂੰ ਹੂੰ ਹੂੰ
ਅਤੇ ਇਸੇ ਨਾਲ ਆਪਾਂ ਚਲੋ ਅੱਗੇ ਵੱਧਦੇ ਹਾਂ। ਇਸ ਚੀਜ਼ ਦਾ ਇੱਕ ਮੈਂ ਤੁਹਾਨੂੰ ਹੋਰ ਇੱਕ ਮੈਸੇਜ ਦੇਣਾ ਚਾਹੁੰਦਾ ਵੀ ਕਈ ਲੋਕ ਚਲੋ ਜਿਹੜੇ ਹਿਸਟੋਰੀਕਨ ਹੈ ਜਾਂ ਕੋਇਨ ਕਲੈਕਟਰ ਹੈ, ਉਹਨਾਂ ਨੂੰ ਇਸ ਬਾਰੇ ਪਤਾ ਹੈ, ਪਰ ਜਿਹੜੇ ਆਮ ਲੋਕ ਹੈ, ਹਰ ਕੋਈ ਨੂੰ ਸਹੀ ਇਨਫੋਰਮੇਸ਼ਨ ਨਹੀਂ ਜਾ ਰਹੀ। ਜਿੱਦਾਂ ਕਿ ਮੈਂ ਤੁਹਾਨੂੰ ਸਿੱਕਿਆਂ ਬਾਰੇ, ਜਿੱਦਾਂ ਕਿ ਹੁਣ ਮੈਂ ਤੁਹਾਨੂੰ ਆਹ ਸਿੱਕਾ ਦਿਖਾ ਦਿੰਦਾ, ਆਹ ਵਾਲਾ, ਠੀਕ ਹੈ ਜੀ।
ਕਿਸ ਬਾਰੇ? ਅੱਛਾ ਜੀ,
ਇਹ ਸਿੱਕਾ ਇੱਕ ਪਾਸੇ ਗੁਰੂ ਨਾਨਕ ਦੇਵ ਜੀ ਬਣੇ ਆ, ਬਾਲਾ ਮਰਦਾਨਾ ਜੀ ਬੈਠੇ ਨਾਲ, ਅਤੇ ਦੂਜੇ ਪਾਸੇ ਗੁਰੂ ਗੋਬਿੰਦ ਸਿੰਘ ਜੀ ਦਾ ਚਿੱਤਰ ਬਣਿਆ, ਠੀਕ ਹੈ।
ਠੀਕ ਠੀਕ ਠੀਕ।
ਇਸ ਸਿੱਕੇ ਨੂੰ ਅੱਜ ਦੀ ਜਨਰੇਸ਼ਨ ਨਾਨਕਸ਼ਾਹੀ ਸਿੱਕਾ ਸਮਝ ਰਹੀ ਹੈ। ਕੋਈ ਇਹਨੂੰ ਇੱਕ ਪਾਸੇ ਫੋਟੋ ਖਿੱਚ ਕੇ ਗੋਬਿੰਦ ਸ਼ਾਹੀ ਸਿੱਕਾ ਕਹਿ ਦਿੰਦਾ, ਕੋਈ ਇੱਧਰੋਂ ਫੋਟੋ ਖਿੱਚ ਕੇ ਨਾਨਕਸ਼ਾਹੀ ਸਿੱਕਾ ਕਹਿ ਦਿੰਦਾ, ਜਦ ਕਿ ਇਹ ਇੱਕ ਟੋਕਨ ਹੈ, ਠੀਕ ਹੈ।
ਓ ਅੱਛਾ ਜੀ।
ਇਹਦੀ ਜ਼ਿਆਦਾ ਤੁਸੀਂ ਡਿਟੇਲ ਜੇ ਲੈਣੀ ਹੈ ਤਾਂ ਜਿਹੜੀ ਤੁਹਾਨੂੰ ਮੈਂ ਬੁੱਕ ਮੈਂਸ਼ਨ ਕੀਤੀ ਹੈ, ਉਹਦੇ 'ਚ ਇਹ ਸਾਰੀ ਡਿਟੇਲ ਦਿੱਤੀ ਗਈ ਹੈ ਵੀ ਇਹਦੇ 'ਤੇ ਕੁਛ ਦੇਖੋ, ਟੋਕਨਸ ਉਹ ਹੁੰਦਾ ਵੀ ਕਿਸੇ ਦੇ ਓਨਰ ਦੇ ਵਿੱਚ
ਜਾਰੀ ਕੀਤੇ।
ਕੱਢੇ ਜਾਣ, ਕੋਈ ਆਪਣੀ
ਹੂੰ
ਕੋਈ ਜਨਮ ਦਿਨ ਹੈ, ਕੋਈ ਕਿਸੇ ਚੀਜ਼ ਹੈ, ਆਪਣੇ ਸਰਕਾਰ ਨੇ ਅਤੇ ਖਾਲਸਾ ਰਾਜ ਨੇ ਉਹਨਾਂ ਦੇ ਓਨਰ ਦੇ ਵਿੱਚ ਕਈ ਟੋਕਨ ਇਸ਼ੂ ਕੀਤੇ ਗਏ, ਠੀਕ ਹੈ।
ਹੂੰ ਯਾਦਗਾਰੀ ਹੋ ਗਈ। ਠੀਕ ਠੀਕ,
ਅੱਜ ਦੇ ਟਾਈਮ ਦੇ ਵਿੱਚ ਵੀ ਟੋਕਨ ਇਸ਼ੂ ਹੁੰਦੇ ਆ, ਠੀਕ ਹੈ ਜੀ।
ਬਿਲਕੁਲ।
ਹੁਣ ਜਿਵੇਂ ਤੁਹਾਨੂੰ ਗੱਲ ਕਰਾਂ
ਤੁਹਾਡੇ ਕੁਝ ਅੱਜ ਦੇ ਕੰਮ, ਅੱਜ ਦੇ ਟਾਈਮ ਦੀਆਂ ਕੋਈ ਐਗਜ਼ਾਮਪਲ ਜਿਹੜੇ ਟੋਕਨ ਤੁਸੀਂ ਕਹਿ ਰਹੇ ਹੋ ਇਸ਼ੂ ਹੁੰਦੇ ਆ?
ਟੋਕਨ ਨਹੀਂ, ਹਾਂਜੀ, ਮੈਂ ਤੁਹਾਨੂੰ ਗੱਲ ਕਰਾਂ ਵੀ ਜਿੱਦਾਂ ਕਿ ਆਹ ਪਟਨਾ ਸਾਹਿਬ ਦੇ ਜਦੋਂ ਉਹਨਾਂ ਨੇ ਮਨਾਇਆ ਸੀਗਾ, ਠੀਕ ਹੈ, ਹਾਂਜੀ ਤਾਂ ਹਾਂਜੀ, ਅਤੇ ਗੁਰਤਾ ਗੱਦੀ ਦਿਵਸ ਜੀ, ਉਹਦੇ 'ਤੇ ਇਹਨਾਂ ਨੇ ਇੱਕ ਟੋਕਨ ਇਸ਼ੂ ਕੀਤਾ ਸੀ।
ਖਾਲਸਾ ਸਥਾਪਨਾ ਦਿਵਸ। ਅੱਛਾ ਜੀ।
ਇਹ ਕੋਇਨ ਤਾਂ ਨਹੀਂ ਹੈਗਾ, ਪਰ ਉਹਨਾਂ ਦੀ ਯਾਦ ਦੇ ਵਿੱਚ as a symbol, as a token issue ਹੋ ਗਿਆ, ਅਤੇ ਆਪਾਂ ਇਸ ਨੂੰ ਦੇਖ ਕੇ ਯਾਦ ਕਰ ਸਕਦੇ ਹਾਂ ਵੀ ਇਹ ਚੀਜ਼ ਉਹਨਾਂ ਰਿਲੇਟਿਡ ਟੋਕਨ ਇਸ਼ੂ ਹੋਇਆ।
ਹਾਂ। ਹੂੰ ਹੂੰ ਹੂੰ
ਹੁਣ ਦੂਜੀ ਉਹ ਇੱਕ ਹੋਰ ਦਿਖਾਉਣਾ ਤੁਹਾਨੂੰ ਜੀ, ਆਹ ਹੁਣ ਨਵਾਂ ਹੈ 2019 ਦਾ।
ਹੂੰ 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 ਹੂੰ।
2019 ਦੇ ਵਿੱਚ ਇਹਨਾਂ ਨੇ ਗੁਰੂ ਨਾਨਕ ਦੇਵ ਜੀ ਦਾ 550 ਸਾਲਾ ਮਨਾਇਆ ਗਿਆ, ਅਤੇ ਆਹ ਜਿਹੜੇ ਗੁਰੂ ਨਾਨਕ ਦੇਵ ਜੀ ਦੇ ਗੁਰਦੁਆਰੇ ਜਿੰਨੇ ਲਿੰਕ ਹੈ, ਉਹਨਾਂ ਦੀਆਂ 5 ਸਟੈਂਪਸ ਇੰਡੀਆ ਗੌਰਮੈਂਟ ਵੱਲੋਂ, ਠੀਕ ਹੈ, ਅਤੇ ਇੱਕ 550 ਰੁਪਏ ਦਾ ਸਿੱਕਾ ਵੀ ਲਾਂਚ ਕੀਤਾ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ। ਯਾਦਗਾਰੀ ਸਟੈਂਪ। ਹੂੰ ਹੂੰ ਹੂੰ। ਹਾਂਜੀ ਹਾਂਜੀ ਹਾਂਜੀ।
ਇਹਦੇ ਨਾਲ
ਮੈਨੂੰ ਤੁਹਾਡੇ ਕਹਿਣ ਤੇ ਯਾਦ ਆਇਆ, ਮੇਰੇ ਪਾਪਾ ਕੋਲ ਸੀ, ਉਹਨਾਂ ਨੇ ਉਹ ਦੋ ਤਿੰਨ ਸਿੱਕੇ ਬਾਈ ਕੀਤੇ ਸੀ ਉਸ ਟਾਈਮ 'ਚ ਯਾਦਗਾਰੀ।
ਹਾਂਜੀ, ਐ ਛੋਟਾ ਥੋੜ੍ਹਾ ਜਿਹਾ ਆਪਾਂ ਪਿੱਛੇ ਜਾ ਵੜੀਏ ਤਾਂ ਆਹ ਜਿਹੜਾ 100 ਰੁਪਏ ਦਾ ਸਿੱਕਾ ਹੈ, ਇਹ ਜਦੋਂ ਆਪਾਂ ਕਹਿ ਦਿੰਦੇ ਹਾਂ ਹਰੀ ਕ੍ਰਾਂਤੀ ਜਦੋਂ ਸ਼ੁਰੂ ਕੀਤੀ ਸੀ ਉਹ ਅਪਣਾਉਣ ਵਾਸਤੇ 1981 ਦੇ ਵਿੱਚ ਇਹ ਇੰਡੀਆ ਸਰਕਾਰ ਦਾ 100 ਰੁਪਏ ਦਾ ਸਿੱਕਾ ਹੈ।
ਹੂੰ। ਹਾਂਜੀ ਹਾਂਜੀ ਹਾਂਜੀ।
ਇਹ ਐਡੇ ਐਡੇ ਇਹ ਜਿਹੜਾ ਹੁਣ ਵਾਲਾ ਜਿਹੜਾ 550 ਦਾ ਸਿੱਕਾ ਹੈ, ਗੁਰੂ ਤੇਗ ਬਹਾਦਰ ਜੀ ਦਾ 450 ਸਾਲਾਂ ਦਾ ਸਿੱਕਾ ਹੈ, ਉਹ ਐਡੇ ਐਡੇ ਸਿੱਕੇ ਹੈ ਅਤੇ ਜਿਹੜੇ ਕਿ 50% ਸਿਲਵਰ ਹੈ ਅਤੇ 50% ਨਿਕਲ ਹੈ।
ਹੂੰ।
ਤੇ ਉਹ ਵੀ ਇਹ ਲਾਂਚ ਕਰਦੇ ਆ ਜੀ। ਤੇ ਉਹਨਾਂ ਦੇ ਮਾਣ ਦੇ ਵਿੱਚ ਜਿੱਦਾਂ ਕਿ ਆਹ ਥੋੜ੍ਹਾ ਜਿਹਾ ਹੋਰ ਪਿੱਛੇ ਜਾ ਵੜੀਏ ਤਾਂ ਇਹ 2008 ਦੇ ਵਿੱਚ 10 ਰੁਪਏ ਦਾ ਸਿੱਕਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਿਵਸ ਮਨਾਇਆ ਸੀ ਤੇ ਹਾਂਜੀ, ਤੇ ਉਹਦੇ ਤੇ 10 ਰੁਪਏ ਦਾ ਸਿੱਕਾ ਇਹ ਲਾਂਚ ਕੀਤਾ ਸੀ।
ਗੁਰਤਾ ਗੱਦੀ ਦਿਵਸ। ਹੂੰ ਹੂੰ ਹੂੰ
ਉਹ ਟੋਕਨ ਸੀਗਾ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ, ਇਹ ਇੰਡੀਆ ਗਵਰਨਮੈਂਟ ਦਾ 10 ਰੁਪਏ ਦਾ ਸਿੱਕਾ ਸੀ, ਪਰ ਇਹ ਵੀ ਇੱਕ ਸਪੈਸ਼ਲ ਉਹਦੀ ਇੱਕ ਪੈਕਿੰਗ ਦੇ ਇਸ ਦੇ ਵਿੱਚ ਆਇਆ ਤੇ ਇਹਨੂੰ ਵੀ ਇਹ ਤੁਸੀਂ ਉਹ ਨਹੀਂ ਕਰ ਸਕਦੇ ਵੀ ਐ ਯੂਜ਼ ਨਹੀਂ, ਹਾਂਜੀ, ਉਹ ਇੱਕ ਤੇ ਜਿੱਦਾਂ ਕਿ
ਸਿੱਕਾ, ਠੀਕ ਠੀਕ। ਹੂੰ ਹੂੰ ਸਰਕੂਲੇਟ ਨਹੀਂ ਹੋ ਸਕਦਾ ਐਜ਼ ਅ ਕਰੰਸੀ, ਕਿਉਂਕਿ ਇਹ ਇੱਕ ਬਹੁਤ ਖਾਸ ਇੱਕ ਮਹੱਤਤਾ ਰੱਖਦਾ ਹੈ ਕਿ ਇਹ ਬਿਲਕੁਲ ਬਿਲਕੁਲ।
ਹਾਂਜੀ। ਤੇ ਹੁਣ ਇੱਦਾਂ ਹੀ ਜਿਵੇਂ ਪਾਕਿਸਤਾਨ ਨੇ ਆਪਣਾ ਹੁਣ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਿਆ ਸੀ, ਉਹਨਾਂ ਨੇ ਆਪਦੀਆਂ ਟਿਕਟਸ ਉੱਥੇ ਬਣਾਈਆਂ ਪੋਸਟਲ, ਤੇ ਉਹਨਾਂ ਨੇ 50 ਰੁਪਏ ਦੇ ਸਿੱਕੇ ਲਾਂਚ ਕੀਤੇ, ਉਹ ਪਾਕਿਸਤਾਨੀ 50 ਰੁਪਏ, 50 ਰੁਪਏ।
ਅੱਛਾ ਜੀ। ਪੋਸਟਲ ਟਿਕਟ। ਪਾਕਿਸਤਾਨੀ।
ਤੇ ਇੱਦਾਂ ਹੀ ਥੋੜ੍ਹਾ ਥੋੜ੍ਹਾ ਆਪਣਾ ਇੰਨਾ ਕੁ ਚਲੋ ਹੋ ਜਾਂਦਾ ਵੀ ਸਾਨੂੰ ਇਹ ਅੱਜ ਕੱਲ੍ਹ ਯਾਦ ਰੱਖਦੇ ਆ ਵੀ ਆਪਾਂ ਨੂੰ ਸਾਰਿਆਂ ਨੂੰ ਥੋੜ੍ਹਾ ਥੋੜ੍ਹਾ ਸਾਰਿਆਂ ਦਾ ਕੰਟਰੀਬਿਊਟ ਕਰਕੇ ਅਤੇ ਆਪਾਂ ਨੂੰ ਕੁਛ ਆਪਣਾ ਇਤਿਹਾਸ ਸਾਂਭਣ ਦੀ ਇਹ ਜ਼ਰੂਰਤ ਪੈ ਜਾਂਦੀ।
ਹੂੰ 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 ਬਿਲਕੁਲ, ਸਾਂਭਣ ਦੀ ਲੋੜ। ਭਾਜੀ, ਬਹੁਤ ਜ਼ਿਆਦਾ ਵਧੀਆ ਡੀਪ ਕਨਵਰਸੇਸ਼ਨ ਗਈ। ਆਪਾਂ ਬਹੁਤ ਅਣਛੂਏ ਜਿਹੜੇ ਟੌਪਿਕਸ ਨੇ ਉਹਨਾਂ ਤੇ ਗੱਲ ਕੀਤੀ, ਜੋ ਬਹੁਤ ਲੋੜੀਂਦੇ ਨੇ ਅੱਜ ਦੇ ਟਾਈਮ ਦੇ ਵਿੱਚ ਕਿ ਉਹਨਾਂ ਬਾਰੇ ਗੱਲ ਕੀਤੀ ਜਾਏ, ਡਿਸਕਸ ਕੀਤਾ ਜਾਵੇ, ਆਪਣਾ ਇਤਿਹਾਸ ਸਾਂਭਿਆ ਜਾਵੇ। ਅਸੀਂ ਬਹੁਤ ਬਹੁਤ ਤੁਹਾਡਾ ਸ਼ੁਕਰਗੁਜ਼ਾਰ ਕਰਦੇ ਹਾਂ ਕਿ ਤੁਸੀਂ ਆਏ ਤੇ ਸਾਨੂੰ ਇੰਨੀ ਇਨਫੋਰਮੇਸ਼ਨ ਦਿੱਤੀ। I hope ਇਹ ਸਾਰਿਆਂ ਲਈ ਬਹੁਤ ਜ਼ਿਆਦਾ ਇਨਫੋਰਮੇਟਿਵ ਸੈਸ਼ਨ ਰਿਹਾ ਹੋਵੇ ਤੇ ਆਪਾਂ ਭਾਜੀ ਨੂੰ ਫਿਰ ਬੁਲਾਉਂਦੇ ਰਵਾਂਗੇ, ਕਿਉਂਕਿ ਇਹਨਾਂ ਕੋਲ ਖਜ਼ਾਨਾ ਹੈ ਹਲੇ ਵੀ ਜੋ ਸਾਡੇ ਨਾਲ ਸ਼ੇਅਰ ਕਰਨਗੇ। ਤੇ ਉਮੀਦ
ਨਹੀਂ, ਜ਼ਰੂਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜੀ ਮੇਰੀ ਇਹ ਮੰਚ ਮਿਲਿਆ ਮੈਨੂੰ ਆਪਣੀ ਗੱਲ, ਆਪਣੀ ਚੀਜ਼ ਲੋਕਾਂ ਤੱਕ ਪਹੁੰਚਾਉਣ ਦਾ। ਅਤੇ ਆਪਾਂ ਜ਼ਰੂਰ ਮਿਲਾਂਗੇ। ਤੁਹਾਨੂੰ ਛੋਟੀ ਜਿਹੀ ਇੱਕ ਪੁਆਇੰਟ ਲਾਸਟ ਦੇ ਵਿੱਚ ਮੈਂ ਕਹਿਣਾ ਚਾਹੁੰਦਾ ਵੀ ਜਿੱਦਾਂ ਕਿ ਇੱਕ ਜਿਵੇਂ ਆਹ ਮੈਂ ਜਿਹੜਾ ਦੇਖ ਆ ਦਈਏ ਵੀ ਡਾਲਰ ਹੈ, ਠੀਕ ਹੈ, ਫੀਜੀ ਇੰਡੀਆ ਦਾ 2000 ਦੇ ਵਿੱਚ ਕੱਢਿਆ, ਉਹਨਾਂ ਨੇ ਵੀ ਆਪਾਂ ਨੂੰ ਮਾਣ ਬਖਸ਼ਿਆ ਆਪਣੇ ਖਾਲਸਾ ਦੀ ਸਿੱਖ ਸਰਦਾਰ ਦੀ ਕਹਿ ਦਿਓ ਵੀ ਪੂਰੇ ਆਪਣੇ ਰੂਪ ਦੇ ਵਿੱਚ ਉਹਨਾਂ ਨੇ ਆਪਦੇ ਡਾਲਰ ਦੇ ਉੱਤੇ ਫੋਟੋ ਲਾਈ ਹੈ।
ਹੂੰ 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 ਹਾਂਜੀ, ਫੋਟੋ ਦਿਖ ਰਹੀ ਹੈ।
ਹਾਂਜੀ, ਅਤੇ ਇਹ ਚੀਜ਼ਾਂ ਫਿਰ ਕੈਨੇਡਾ ਨੇ ਆਪਦੇ ਪੋਸਟਲ ਸਟੈਂਪ ਲਾਂਚ ਕੀਤੀ ਆਪਣੇ 'ਤੇ, ਉਹਨਾਂ ਨੇ ਆਪਦੀ ਆਰਮੀ ਦੇ ਆਪਾਂ ਨੂੰ ਉਹਨਾਂ ਨੇ ਮਾਣ ਬਖਸ਼ਿਆ।
ਹਾਂਜੀ ਹਾਂਜੀ ਹਾਂਜੀ। ਹਾਂਜੀ। ਹੂੰ
ਇੱਦਾਂ ਹੀ ਇਹ ਚੀਜ਼ਾਂ ਆਪਾਂ ਨੂੰ ਅਲੱਗ ਅਲੱਗ ਕੰਟਰੀ, ਨੇਪਾਲ ਨੇ ਕੀਤਾ, ਉਹਨਾਂ ਦੇ ਕੋਇਨਸ ਹੈ ਮੇਰੀ ਕਲੈਕਸ਼ਨ ਦੇ ਵਿੱਚ ਚੀਜ਼ਾਂ ਦੇ।
ਹੂੰ ਹੂੰ ਹੂੰ
ਅਤੇ ਮੈਂ ਚਾਹੁੰਦਾ ਵੀ ਜਿੰਨਾ ਆਪਣਾ ਪੁਰਾਣਾ ਇਤਿਹਾਸ ਹੈ, ਇਤਿਹਾਸਕਾਰ ਅੱਗੇ ਆਉਣ, ਵਧਣ, ਇਕੱਠੇ ਹੋਣ, ਸਭ ਤੋਂ ਪਹਿਲਾਂ ਇਕੱਠੇ ਹੋਣ ਅਤੇ ਉਹ ਸਾਰਾ ਖਜ਼ਾਨਾ ਆਪਾਂ ਲੋਕਾਂ ਨੂੰ ਦਿਖਾ ਸਕੀਏ।
ਹੂੰ ਬਿਲਕੁਲ।
ਆਹ ਵੰਡ 'ਚ ਚਾਰ ਚੀਜ਼ਾਂ ਉਹਨੇ ਰੱਖੀਆਂ, ਉਹ ਹੈ, ਉਹ ਚੀਜ਼ਾਂ ਚੱਲ ਰਹੀਆਂ, ਉਹਨੂੰ ਪੋਲੀਟੀਕਲ ਨਾ ਬਣਾਇਆ ਜਾਵੇ ਜਾਂ ਇਤਿਹਾਸ ਜਿਹੜਾ ਅੱਗੇ ਲੈ ਕੇ ਆਇਆ ਜਾਵੇ ਅਤੇ ਸਹੀ ਇਤਿਹਾਸ ਅਸਲ 'ਚ ਲੋਕਾਂ ਤੱਕ ਪਹੁੰਚਿਆ ਜਾਵੇ।
ਹੂੰ ਹੂੰ ਹੂੰ
ਅਤੇ ਜਦ ਕਿ ਹੁਣ ਦੇਖੋ ਛੇੜਛਾੜ ਵੀ ਇਤਿਹਾਸ 'ਚ ਬਹੁਤ ਹੋ ਰਹੀ ਹੈ ਅਤੇ ਹੁੰਦੀ ਆਈ ਹੈ, ਉਹਦੇ ਤੇ ਵੀ ਆਪਾਂ ਕਿੰਤੂ ਪਰੰਤੂ ਨਹੀਂ ਹੈ, ਪਰ ਜਿਹੜੇ ਹਿਸਾਬ ਨਾਲ ਅਸੀਂ ਲੱਗੇ ਹੋਏ ਹਾਂ, ਦੇਖੋ ਅਸੀਂ ਬੜੀ ਕੋਸ਼ਿਸ਼ ਕਰਦੇ ਹਾਂ ਵੀ ਅਸਲੀ ਇਤਿਹਾਸ ਤੇ ਸਹੀ ਇਤਿਹਾਸ ਲੋਕਾਂ ਤੱਕ ਪਹੁੰਚਿਆ ਜਾਵੇ।
ਕਿੰਤੂ ਬਿਲਕੁਲ। ਪਹੁੰਚੇ।
ਉਹਦੇ ਸੋਰਸ ਬਹੁਤ ਹੈਗੇ ਤੇ ਤੁਹਾਡੇ ਚੈਨਲ ਜ਼ਰੀਏ ਅਸੀਂ ਰਿਕੁਐਸਟ ਕਰਦੇ ਹਾਂ ਵੀ ਜੇ ਕੋਈ ਕਮੈਂਟ ਦੇ ਵਿੱਚ ਸਾਡੇ ਤੋਂ ਕੋਈ ਡੇਟ ਉੱਤੇ ਥੱਲੇ ਹੋਈ ਹੈ ਤੇ ਸਾਨੂੰ ਕਮੈਂਟ ਕੀਤਾ ਜਾਵੇ। ਅਸੀਂ ਬੜੇ ਜਿਹੜੀਆਂ ਤੁਹਾਨੂੰ ਬੁੱਕਸ ਮੈਂ ਮੈਂਸ਼ਨ ਕੀਤੀਆਂ, ਅਸੀਂ ਉਹ ਸਾਡੇ ਸੋਰਸਿਸ ਹੈ। ਠੀਕ ਹੈ, ਇਹ ਚੀਜ਼ਾਂ ਦਾ ਧਿਆਨ ਰੱਖ ਕੇ ਤੇ ਤੁਹਾਡਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਤੇ Thank you ਵੀਰ ਜੀ ਤੁਹਾਡਾ ਬਹੁਤ ਬਹੁਤ।
Thank you ਜੀ।
ਤੇ ਇੱਦਾਂ ਜਿੱਦਾਂ ਵੀਰ ਜੀ ਨੇ ਕਿਹਾ, ਪਲੀਜ਼ ਤੁਸੀਂ feel free to leave comments, contact ਕਰੋ ਸਾਨੂੰ ਜੇ ਤੁਹਾਡੇ ਕੋਲ ਕੋਈ ਵੀ ਹੋਰ ਇਨਫੋਰਮੇਸ਼ਨ ਹੈ ਜੋ ਵੀ ਅਸੀਂ ਅੱਜ ਡਿਸਕਸ ਕੀਤਾ, ਤੇ ਕੋਈ ਵੀ ਹੋਰ ਸੋਰਸਿਸ, ਜਿਵੇਂ ਕਿ ਇਹਨਾਂ ਨੇ ਕਿਹਾ ਕਿ ਰਲ ਕੇ ਚੱਲਣ ਦੀ ਲੋੜ ਹੈ। ਬਹੁਤ ਵੱਡਾ ਮੈਸੇਜ ਹੈ ਸਾਰਿਆਂ ਲਈ ਕਿ ਆਪਾਂ ਸਾਰੇ ਕਮਿਊਨਿਟੀ ਰਲ ਕੇ ਚੱਲੀਏ, ਆਪਣੇ ਇਤਿਹਾਸ ਨੂੰ ਇਕੱਠਾ ਕਰਕੇ ਸੰਭਾਲ ਕੇ ਰੱਖੀਏ। ਇਸੇ ਨੋਟ ਦੇ ਨਾਲ ਆਪਾਂ ਇਹਨਾਂ ਨੂੰ ਅੱਜ ਦੇ ਲਈ thank you ਕਹਿੰਦੇ ਹਾਂ ਤੇ ਅਗਲੇ ਐਪੀਸੋਡ 'ਚ ਮਿਲਾਂਗੇ ਇਹਨਾਂ ਤੋਂ ਹੋਰ ਇਨਫੋਰਮੇਸ਼ਨ ਲੈਣ ਲਈ, ਇੱਕ ਹੋਰ ਕਰੰਸੀ ਦੀ ਜਰਨੀ ਤੇ ਚੱਲਣ ਲਈ। Thank you very much. Guys, please like, share and subscribe our channel. That's Soulful Vibes with Nirpinder. ਤੁਹਾਡੇ ਲਾਈਕਸ ਐਂਡ ਸ਼ੇਅਰ ਸਾਨੂੰ ਮੋਟੀਵੇਸ਼ਨ ਦਿੰਦੇ ਹੈ ਤਾਂ ਕਿ ਅਸੀਂ ਹੋਰ ਮੀਨਿੰਗਫੁਲ ਕੰਟੈਂਟ ਤੁਹਾਡੇ ਲਈ ਲੈ ਕੇ ਆਈਏ। ਇਸੇ ਤਰ੍ਹਾਂ ਹੀ ਲਾਈਕ ਤੇ ਸਬਸਕ੍ਰਾਈਬ ਕਰਦੇ ਰਹੋ। Thank you.